ਸ਼ਰੇਆਮ ਦਿਖ ਰਿਹਾ, ਗੂੰਦ ਲੱਗੀ ਹੋਈ ਆ।
ਹਾਂ, ਇਹ ਵਾਪਸ ਦਿਓ ਉਹਨੂੰ ਜਾ ਕੇ।
ਹਾਂ, ਇਹ ਆਰਟੀਕਲ ਹੈਗਾ ਜਿਹੜਾ ਮੈਨੇ ਨਾਮੀ ਬ੍ਰਾਂਡਸ ਤੋਂ ਲਿਆ ਹੈਗਾ, ਇਹ ਮੈਨੂੰ 3500 ਰੁਪਏ ਦੇ ਪਏ ਨੇ।
ਕਿੰਨੇ ਦਾ ਲਿਆ? ਹਾਂ,
ਲਓ ਜੀ, ਆਹ ਕਰ ਲਓ ਗੱਲ ਬਈ, 950 ਦਾ, ਨਾਲੇ ਗਾਰੰਟੀ ਦਿੰਦਾ।
950 ਰੁਪਏ ਦਾ, 3 ਮਹੀਨੇ ਦੀ ਗਾਰੰਟੀ ਆ
ਮੈਨੂੰ ਤਾਂ ਕੋਈ ਗਾਰੰਟੀ ਵੀ ਨਹੀਂ ਦਿੱਤੀ।
ਜੀ। 4 ਰੁਪਏ ਰੋਜ਼ ਦਾ ਬੂਟ।
ਤੁਸੀਂ ਵੀ ਟਾਈਟਲ ਪੜ੍ਹ ਕੇ ਹੈਰਾਨ ਹੋ ਗਏ ਆ ਬਾਈ।
ਮੈਂ ਕਿਹਾ 4 ਰੁਪਏ ਰੋਜ਼ ਦਾ ਬੂਟ ਆ ਲੋ, 4 ਰੁਪਏ ਰੋਜ਼ ਦਾ ਬੂਟ।
ਭਾਜੀ, ਇਹ ਕੀ ਹਿਸਾਬ ਕਿਤਾਬ ਆ 4 ਰੁਪਏ ਰੋਜ਼ ਦਾ?
ਇਹ ਤਾਂ ਪੂਰੇ ਜਿਹੜੀ ਗੱਲ ਕਹਿਤੀ ਉਹ ਤੇ ਆਪਾਂ ਪੂਰੇ ਉਤਰਾਂਗੇ, ਕਿਵੇਂ ਹੋ ਸਕਦਾ? ਸਕੈਚਰ ਦਾ ਮਾਡਲ 1100 ਰੁਪਏ ਚ 4 ਮਹੀਨੇ ਦੀ ਗਾਰੰਟੀ, ਕਲਰ ਦੋ, ਇੱਕ ਪਾ ਤੇ ਇੱਕ ਪਾ ਕੇ ਦੇਖੋ ਕਿੰਨਾ ਕੰਫਰਟੇਬਲ
ਕੈਮ ਸਿਸਟਮ ਆ ਦੇਖੋ ਇੱਧਰ ਬਾਈ,
ਲਓ। ਗੱਲਾਂ ਵੀਰੇ ਗੱਲ ਉਦਾਂ ਹੀ ਥੋੜੀ ਵੀਰੇ 5-7 ਸਟੋਰ ਖੋਲਦੇ।
ਬੂਟ 10 ਦਾ ਜਮੀ ਹਲਕਾ ਭਾਜੀ ਇਹਦਾ।
ਇਹ ਸ਼ੂਜ਼ 8500 ਰੁਪਏ ਦੇ ਰੇਂਜ ਦੇ ਵਿੱਚ ਬਣਦਾ ਸਕੈਚਰ ਦਾ। ਅਸੀਂ ਇਹ 'ਚ ਆਪਣਾ ਮਟੀਰੀਅਲ ਦੇ ਕੇ ਤਿਆਰ ਕਰਾਇਆ ਹੋਇਆ ਸਿਰਫ 500।
ਹਾਂਜੀ ਭਾਜੀ,
ਪਲੈਟੀਨਾ ਮੋਟਰਸਾਈਕਲ ਤੇ ਸੋਨੇ ਦਾ ਸਿੱਕਾ ਕੱਢਣਾ। ਹਰੇਕ ਸਾਲ ਅਸੀਂ ਇਵੈਂਟ ਕਰਦੇ ਹਾਂ, ਕੋਈ ਤੁਹਾਨੂੰ ਲੋੜ ਨਹੀਂ ਕੂਪਨ ਕਟਾਉਣ ਦੀ, ਕੋਈ ਕੁਛ ਨਹੀਂ। ਸਕਰੀਨਸ਼ਾਟ ਲਾਓ, ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਕੂਪਨ ਅਸੀਂ 10 ਦਿਨ ਪਹਿਲਾਂ ਕੱਢ ਦਾਂਗੇ।
ਸਕੈਚਰ ਤੇ ਰੈੱਡ ਟੇਪ ਵਰਗੇ ਜੇ ਤੁਸੀਂ ਬੂਟ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਪ੍ਰਾਈਸ ਤੁਹਾਨੂੰ ਪਤਾ ਹੀ ਆ, ਮਾਰਕੀਟ ਦੇ ਵਿੱਚ 8000, 8500, 10,000 ਤੱਕ ਹੁੰਦਾ। ਪਰ ਹੁਣ ਆਪਾਂ ਖੜ੍ਹੇ ਹਾਂ ਸਰਹਿੰਦ ਦੇ ਵਿੱਚ, ਜਿੱਥੇ ਕਿ ਸਟੋਰ ਖੁੱਲ੍ਹ ਚੁੱਕਿਆ ਬਹੁਤ ਵੱਡਾ। ਇੱਥੇ ਤੁਹਾਨੂੰ ਇਹ ਸਕੈਚਰ ਵਾਲੇ ਤੇ ਏਅਰ ਵਾਲੇ, ਜਾਰਡਨ ਵਾਲੇ, ਤੁਸੀਂ ਦੇਖ ਸਕਦੇ ਹੋ ਬਹੁਤ ਕੰਪਨੀ ਦੇ ਬੂਟ ਲੱਗੇ ਨੇ। ਇਹ ਸਿਰਫ ਤੁਹਾਨੂੰ 800 ਤੋਂ ਲੈ ਕੇ 1500, 2000 ਦੇ ਵਿੱਚ ਵਿੱਚ ਮਿਲ ਜਾਣਗੇ। ਤੁਸੀਂ ਵੀ ਹੈਰਾਨ ਹੋਗੇ ਨਾ ਸੁਣ ਕੇ। ਤੇ ਆਓ ਆਪਾਂ ਬਾਈ ਸੇਠੀ ਭਾਜੀ ਤੋਂ ਪੁੱਛਦੇ ਹਾਂ ਗੱਲ ਬਾਰੇ। ਮੈਂ ਵੀ ਹੈਰਾਨ ਹੋ ਗਿਆ ਸੁਣ ਕੇ ਕਿ ਇੰਨੇ ਸਸਤੇ ਬੂਟ ਕਿਵੇਂ ਮਿਲ ਜਾਣਗੇ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ?
ਸਤਿ ਸ਼੍ਰੀ ਅਕਾਲ ਜੀ।
ਬਹੁਤ ਸਵਾਗਤ ਤੁਹਾਡਾ ਉਰੇ ਆਇਆਂ ਦਾ।
ਤੇ ਭਾਜੀ, ਜਿਵੇਂ ਤੁਸੀਂ ਹੁਣ ਦੱਸਿਆ ਹੈਗਾ ਵੀ ਆਪਣੇ ਲਵੇ ਇੰਨੇ ਇੰਨੇ ਸਸਤੇ ਬੂਟ ਮਿਲ ਰਹੇ ਨੇ ਇਹ।
ਵੀਰੇ ਇਦਾਂ ਹੁੰਦਾ, ਅਸੀਂ ਬਲਕ 'ਚ ਕੁਆਂਟੀਟੀ ਪਰਚੇਜ਼ ਕਰਦੇ ਹਾਂ। ਸਾਡੇ ਕੋਲ ਅਲੱਗ-ਅਲੱਗ 5-6 ਸਟੋਰ ਆ।
ਹਾਂਜੀ
ਸਾਡਾ ਹੁਣ ਨਵਾਂ ਸਟੋਰ ਆ ਆਪਣਾ ਸਰਹਿੰਦ ਦੇ ਵਿੱਚ ਸੁਖਪਾਲ ਜੀ ਦਾ।
ਹਾਂਜੀ ਹਾਂਜੀ,
ਸੁਖਪਾਲ ਜੀ ਦੇ ਅੱਗਿਓਂ 5-7 ਸਟੋਰ ਨੇ। ਅਸੀਂ ਇੱਕ ਥੋੜਾ ਜਿਹਾ ਇੱਥੇ ਕਰਕੇ ਸ਼ੁਰੂ ਕੀਤਾ ਸਿਸਟਮ ਵੀ ਵਧੀਆ ਰਿਸਪੌਂਸ, ਅਸੀਂ ਸਾਰੇ ਫਿਰ ਪੰਜਾਬ ਜਿੱਥੇ ਜਿੱਥੇ ਬਾਈ ਦੇ ਆਊਟਲੈਟ ਹੋਰ ਨੇ ਉੱਥੇ ਉੱਥੇ ਕਰਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ,
ਗੱਲ ਹੁੰਦੀ ਹੈ ਕੁਆਂਟੀਟੀ ਦੀ। ਅਸੀਂ ਵੱਡੀ ਕੁਆਂਟੀਟੀ ਦੇ ਵਿੱਚ ਲੈ ਕੇ ਸ਼ੂਜ਼ ਉਹਨੂੰ ਬਹੁਤ ਥੋੜੇ ਮਾਰਜਨ ਤੇ ਲੈ ਕੇ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ। ਮੇਨ ਗੱਲ ਇਹ ਹੈ ਸਾਡੀ ਸ਼ਿਪਿੰਗ ਆ, ਪੰਜਾਬ, ਓਵਰਸੀਜ਼, ਜਿੱਥੇ ਮਰਜ਼ੀ ਤੁਸੀਂ ਬੈਠ ਕੇ ਸ਼ੂਜ਼ ਮੰਗਵਾ ਸਕਦੇ ਹੋ।
ਅੱਛਾ ਜੀ,
ਸਾਡੇ ਕੋਲ ਤੁਸੀਂ ਗਲਤ ਹੋ ਇੱਥੇ 800 ਤੋਂ, ਅਸੀਂ 500 ਤੋਂ ਸ਼ੂਜ਼ ਦੇਣਾ ਤੁਹਾਨੂੰ। ਤੁਸੀਂ 800 ਕਹਿ ਰਹੇ ਹੋ।
500 ਤੋਂ ਭਾਜੀ। ਤੇ ਭਾਜੀ, ਜਿਵੇਂ ਤੁਸੀਂ ਹੁਣ ਨਾਮ ਲੈ ਰਹੇ ਹੋ ਵੀ ਤੁਹਾਡੇ ਲਵੇ ਏਅਰ ਜਾਰਡਨ ਦੇ ਹੋ ਗਏ, ਨਾਈਕੇ ਦੇ ਹੋ ਗਏ।
ਹਾਂ ਹਾਂ, ਇਹ ਨੈਕਸਟ ਟੂ ਓਰੀਜਨਲ ਸ਼ੂਜ਼ ਹੁੰਦੇ ਨੇ, ਵਿੱਚ ਜੈਨੂਅਨ ਵੀ ਹੁੰਦੇ ਨੇ ਜਿਹੜੇ। ਜਿਵੇਂ ਉਹਨਾਂ ਸਪਾਰਕਸ ਦਾ ਜੁੱਤਾ ਜੀ, ਇਹ 1500-1600 ਰੁਪਏ ਦਾ ਜੁੱਤਾ ਸਟੋਰ 'ਚ ਲੱਗਿਆ ਹੋਇਆ, ਤੁਹਾਨੂੰ 1150 ਦਾ ਦਊਂਗਾ ਵੀਰੇ।
ਹਾਂਜੀ ਭਾਜੀ, ਕੁਆਲਿਟੀ ਦੇ ਵਿੱਚ ਔਰ ਗਾਰੰਟੀ ਇਹਦੀ।
ਓਰੀਜਨਲ ਹੋਊਗਾ, ਜੇ ਕੋਈ ਕਾਪੀ ਸਾਬਤ ਕਰ ਦੇਵੇ ਉਹਨੂੰ 10,000 ਰੁਪਏ ਇਨਾਮ ਦਊਂਗਾ।
ਭਾਈ ਆਹ ਦੇਖ ਲਓ, ਓਰੀਜਨਲ ਬੂਟ ਨੇਗੇ ਪੂਰੇ।
ਲਓ, ਆ ਸਪਾਰਕਸ ਦਾ ਲੱਗਾ 2400 ਰੁਪਏ ਦਾ ਬੂਟ ਆ, 2150 ਰੁਪਏ ਸਪਾਰਕਸ ਦੇ ਸ਼ੋਰੂਮ ਦੇ ਵਿੱਚ ਲੱਗਿਆ, ਅਸੀਂ ਤੁਹਾਨੂੰ 1800 ਰੁਪਏ ਦਾ ਦਵਾਂਗੇ ਜੀ।
ਭਾਜੀ, ਇਹਨਾਂ ਦੀ ਗਾਰੰਟੀ ਹੁੰਦੀ ਹੈ ਕੋਈ?
ਗਾਰੰਟੀ ਇਹਦੀ 6 ਮਹੀਨੇ ਦੀ ਵਾਪਸੀ ਦੀ ਗਾਰੰਟੀ ਹੈ, ਵਿਦ ਬਿੱਲ ਦਵਾਂਗੇ। ਦੂਜੀ ਗੱਲ ਇਹ ਹੈ ਵੀ ਜਿਹੜੀ ਅਸੀਂ ਆਫਰ ਲਾਈ ਹੋਈ ਹੈ, 31 ਮਾਰਚ ਨੂੰ ਅਸੀਂ ਪਲੈਟੀਨਾ ਮੋਟਰਸਾਈਕਲ ਤੇ ਸੋਨੇ ਦਾ ਸਿੱਕਾ ਕੱਢਣਾ।
ਹਾਂਜੀ
ਹਰੇਕ ਸਾਲ ਅਸੀਂ ਇਵੈਂਟ ਕਰਦੇ ਹਾਂ, ਕੋਈ ਤੁਹਾਨੂੰ ਲੋੜ ਨਹੀਂ ਕੂਪਨ ਕਟਾਉਣ ਦੀ, ਕੋਈ ਕੁਛ ਨਹੀਂ। ਸਕਰੀਨਸ਼ਾਟ ਲਾਓ, ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਕੂਪਨ ਅਸੀਂ 10 ਦਿਨ ਪਹਿਲਾਂ ਕੱਢ ਦਾਂਗੇ ਜੀ।
ਸਿਰਫ ਵੀਡੀਓ ਸ਼ੇਅਰ ਕਰਨ ਨਾਲ ਜੀ।
ਕੋਈ 300 400 ਦੀ ਪਰਚੀ ਨਹੀਂ ਕੱਢਦੇ। ਕਿਸਮਤ ਅਜਮਾਓ, ਪਲੈਟੀਨਾ 'ਚ ਸੋਨੇ ਦਾ ਸਿੱਕਾ ਪਾਓ। ਹੋਰ ਦੱਸੋ।
ਭਾਜੀ, ਆਪਾਂ ਨੂੰ ਹੋਰ ਕਿੰਨੀਆਂ ਕਿੰਨੀਆਂ ਵੈਰਾਈਟੀਆਂ ਮਿਲ ਜਾਣਗੀਆਂ ਇਹਦੇ ਜੀ?
ਸਾਡੇ ਕੋਲ ਸਾਰਾ ਹੀ ਸਿਸਟਮ ਪਿਆ। ਹੁਣ ਨਾਈਕੀ ਦਾ ਇੱਕ ਗਾਈ 10 ਮਾਡਲ ਵਿਕਦਾ ਬਹੁਤ ਜ਼ਿਆਦਾ, ਉਹਦਾ ਅਸੀਂ ਹੈਂਡਮੇਡ ਮਾਡਲ ਤਿਆਰ ਕਰਾਇਆ ਹੋਇਆ।
ਹਾਂਜੀ ਹਾਂਜੀ,
ਇਹਨੂੰ ਆਪਣਾ ਮਟੀਰੀਅਲ ਦੇ ਕੇ ਤਿਆਰ ਕਰਨਾ। ਗੁਰਸ਼ਰਨ, ਸਕੈਚਰ ਦਾ ਡੱਬਾ ਫੜਾਓ। ਇਹ 1100 ਰੁਪਏ ਦਾ ਤੁਹਾਨੂੰ ਅਸੀਂ ਅਵੇਲੇਬਲ ਕਰਾਵਾਂਗੇ, ਵਿਦ 3 ਮਹੀਨੇ ਦੀ ਗਾਰੰਟੀ ਹੈ ਜੀ।
ਠੀਕ ਹੈ ਜੀ।
1100 ਰੁਪਏ 'ਚ ਤਿੰਨ ਕਲਰ ਆ, ਦੇਖੋ ਆ ਕੱਢ ਕੇ ਦਿਖਾਓ। ਆ ਹੁਣ ਸ਼ੂਜ਼ ਆ ਵੀਰੇ, ਲਿਆਓ। ਇਹ ਸ਼ੂਜ਼ 8500 ਰੁਪਏ ਦੇ ਰੇਂਜ ਦੇ ਵਿੱਚ ਬਣਦਾ ਸਕੈਚਰ ਦਾ। ਅਸੀਂ ਇਹ 'ਚ ਆਪਣਾ ਮਟੀਰੀਅਲ ਦੇ ਕੇ ਤਿਆਰ ਕਰਾਇਆ ਹੋਇਆ ਸਿਰਫ 500 ਰੁਪਏ ਦਾ।
ਹਾਂਜੀ ਭਾਜੀ।
ਆ ਲਓ।
ਭਾਜੀ, ਇਹ ਕੀ ਰਾਜ ਹੈਗਾ ਇੰਨੇ ਸਸਤੇ ਦਾ?
ਇਹ ਰਾਜ ਭਾਈ ਜੀ ਇਦਾਂ ਕੁਆਂਟੀਟੀ ਦੀ ਗੇਮ ਹੁੰਦੀ ਹੈ।
ਠੀਕ ਹੈ ਜੀ।
ਇਹ ਅਸੀਂ ਮਟੀਰੀਅਲ ਸਾਨੂੰ ਆਹ ਲੱਗਣਾ ਚਾਹੀਦਾ, ਸੋਲ ਆਹ ਲੱਗਣਾ ਚਾਹੀਦਾ, ਅਸੀਂ ਉਹ ਦਿੰਨੇ ਆ।
ਹੂੰ ਹੂੰ
ਵਿਦ 5 ਮਹੀਨੇ ਦੀ ਗਾਰੰਟੀ ਦਿੰਨੇ ਆ, ਮੈਮਰੀ ਸੋਲ ਪਤਾਵਾ ਦਿੰਨੇ ਆ।
ਭਾਜੀ, ਆਪਣੇ ਹੁਣ ਦਰਸ਼ਕ ਸੁਣ ਰਹੇ ਨੇ, ਕੋਈ ਬੰਦਾ ਇਹਨੂੰ ਫੇਕ ਤਾਂ ਪ੍ਰੂਫ ਨਹੀਂ ਕਰ ਸਕਦਾ?
ਹਾਂ, ਫੇਕ ਕਿਵੇਂ ਪ੍ਰੂਵ ਕਰ ਲੂਗਾ ਜੀ? ਤੁਹਾਨੂੰ ਕਹਿ ਰਹੇ ਵੀ ਹੈਂਡਮੇਡ ਸ਼ੂਜ਼ ਆ, ਆਪਣੇ ਬਣਵਾਏ ਹੋਏ ਸ਼ੂਜ਼ ਆ ਜੀ, ਠੀਕ ਹੈ ਨਾ?
ਹੈਂਡਮੇਡ ਸ਼ੂਜ਼ ਨੇ। ਠੀਕ ਹੈ ਜੀ।
ਹੁਣ ਰੈੱਡ ਟੇਪ ਦਾ ਓਰੀਜਨਲ ਸ਼ੂਜ਼ ਸਾਡੇ ਕੋਲ ਆਇਆ, 8400 ਰੁਪਏ ਦੀ MRP ਹੈ ਜੀ, ਠੀਕ ਹੈ।
ਹੂੰ
ਸਿਰਫ ਇਹਦੇ ਚ ਕੋਡਿੰਗ ਨਹੀਂ ਹੈਗੀ।
ਹਾਂਜੀ,
ਕੋਡਿੰਗ ਸਮਝਦੇ ਹੋ ਵੀ ਡੱਬਾ ਚੇਂਜ ਹੁੰਦਾ, ਠੀਕ ਹੈ।
ਠੀਕ ਹੈ ਜੀ।
ਇਹ ਸਿਰਫ ਤੁਹਾਨੂੰ 850 ਰੁਪਏ ਚ ਅਸੀਂ ਦੇ ਦੇਣਾ।
ਬਾਈ, ਲੰਬੇ ਲਾਈਫ ਚੱਲਣ ਵਾਲੇ ਨੇਗੇ ਬੂਟ।
ਕੋਈ ਕਿਤੋਂ ਕਟਿਆ ਫਟਿਆ ਨਹੀਂ ਹੋਊਗਾ, ਕੁਝ ਨਹੀਂ ਹੋਊਗਾ। ਕੋਡਿੰਗ ਕੱਟੀ ਹੁੰਦੀ ਹੈ।
ਹੂੰ ਠੀਕ ਹੈ ਜੀ।
ਕੋਡਿੰਗ ਦਾ ਮਤਲਬ ਹੁੰਦਾ ਜਿਹੜਾ ਓਵਰ ਮਾਲ ਬਣ ਜਾਂਦਾ, ਉਹ ਅਸੀਂ ਇਕੱਠਾ ਪਰਚੇਜ਼ ਕਰ ਦਿੰਦੇ ਆ।
ਹਾਂਜੀ, ਠੀਕ ਹੈ ਜੀ।
ਇਹਦੀ ਐਕਚੁਅਲ ਰੇਟ ਜੇ ਤੁਸੀਂ ਫਰੈਸ਼ ਚ ਲੈਣਾ, ਸਾਡੇ ਕੋਲ ਉਹ ਵੀ ਮਿਲ ਜੂਗਾ 2150 ਰੁਪਏ ਦਾ।
ਠੀਕ ਹੈ ਜੀ।
ਸੇਮ ਸ਼ੂ 850 ਦਾ, ਸਿਰਫ ਇਹਦੀ ਕਟਿੰਗ, ਜੋ ਗੱਲ ਕਵਾਂਗੇ ਉਹ ਕਹਿ ਕੇ ਕਵਾਂਗੇ, ਕਟਿੰਗ ਹੁੰਦੀ ਹੈ ਉਹਦੀ। ਕੋਈ ਕਿਤੋਂ ਕਟਿਆ ਫਟਿਆ ਨਹੀਂ ਹੋਊ, ਕੋਈ ਕੁਝ ਨਹੀਂ, ਕੋਈ ਸੈਕਿੰਡ ਦਾ ਨਹੀਂ ਹੋਊਗਾ।
ਹਾਂਜੀ ਭਾਜੀ। ਹੂੰ
ਬਿਲਕੁਲ ਫਰੈਸ਼ ਸਾਈਜ਼ 6, 7, 8, 9, 10, ਸਿਰਫ 850 ਰੁਪਏ ਰੇਂਜ ਮਿਲੂਗਾ। ਹੁਣ ਆ ਕੈਂਪਸ ਤੇ ਆ ਜਾਓ, ਤੁਹਾਨੂੰ ਜਲਦੀ ਗੱਲ ਸਮਝ ਆ ਜੂਗੀ ਵੀ ਅਸੀਂ ਕਹਿਣਾ ਕੀ ਚਾਹੁੰਦੇ ਹਾਂ।
ਸਿਰਫ 850 ਦੀ। ਹਾਂਜੀ ਭਾਜੀ।
ਕੈਂਪਸ ਦਾ ਸ਼ੂ ਆ ਜੀ, ਆਹ ਲਓ।
ਹਾਂਜੀ,
ਇਹ 1699 ਰੁਪਏ ਦਾ ਸ਼ੂ ਆ। ਅਸੀਂ ਇਹ ਤੋਂ 20 ਤੋਂ 25% ਤੁਹਾਨੂੰ ਲੈਸ ਕਰ ਦਾਂਗੇ। ਹਲੋ, ਓਰੀਜਨਲ ਕੈਂਪਸ ਆ ਜੀ।
ਓਰੀਜਨਲ ਕੈਂਪਸ ਦੇ।
1200, 1300। A6 ਦੀ ਚੱਪਲ ਸਾਡੇ ਕੋਲ ਆਈ ਸੀਗੀ ਪਿੱਛੇ, ਅਸੀਂ ਵੇਚੀ, 100 100 ਜੋੜੇ ਵੇਚੇ ਆ ਦੁਕਾਨਦਾਰਾਂ ਨੂੰ।
ਹਾਂਜੀ।
450 ਰੁਪਏ ਦੀ ਰੇਂਜ ਦੇ ਵਿੱਚ ਅਸੀਂ ਚੱਪਲ A6 ਦੀ ਲਾਈ ਹੈ।
ਇਹ ਭਾਜੀ 450 ਚ ਵੇਚ ਰਹੇ ਤੁਸੀਂ?
ਇਹ ਓਰੀਜਨਲ ਆ, ਵਿਦ ਬਾਕਸ ਹੈ ਜੀ। ਹੋਰ ਦੱਸੋ।
Original with box.
ਹਾਂਜੀ, ਵਿਦ Box. Puma ਦੀ ਆ ਰਹੀ ਹੈ, ਇਹ ਹੈਗੀ ਹੈ ਵੀਰੇ 1700 ਰੁਪਏ ਦੀ ਹੈਗੀ ਹੈ।
ਜੇ ਆਪਾਂ ਸ਼ੋਰੂਮ ਚ ਲੈਣ ਵਗ ਜਾਈਏ ਤਾਂ ਇਹੀ ਆਪਾਂ ਨੂੰ 1500 2000 ਦੀ।
ਇੱਕ ਆ ਕੋਲੰਬਸ ਦਾ ਸ਼ੂਜ਼ ਆਉਂਦਾ, 2 ਦਿਨ ਬੂਟ ਪਾਓ, ਜੇ ਕੰਫਰਟ ਨਾ ਹੋਏ ਪੈਸੇ ਵਾਪਸ ਲੈ ਜਾਓ।
ਹਾਂਜੀ। ਅੱਛਾ ਜੀ। ਕੋਲੰਬਸ ਦਾ।
ਜਿਹਨੂੰ ਸਿਰਫ ਕੰਫਰਟ ਦਾ ਮਤਲਬ ਹੈ, ਜਿਹਨੂੰ ਹੈ ਵੀ ਮੇਰੇ ਪੈਰਾਂ ਨੂੰ ਆਰਾਮ ਚਾਹੀਦਾ, ਸਭ ਤੋਂ ਸੋਹਣਾ ਸੋਲ ਲੱਗਿਆ।
ਹਾਂਜੀ।
1500 ਰੁਪਏ ਰੇਟ ਹੈ।
ਹੂੰ
Amazon ਤੇ 4000 ਰੁਪਏ MRP ਲਾਈ ਹੋਈ ਉਹਦੀ, ਕੋਈ ਚੈੱਕ ਕਰ ਲਵੇ Amazon ਤੇ ਕੱਢ ਕੇ, Flipkart ਤੇ ਕੱਢ ਲਵੇ, ਮੇਰੇ ਕੋਲ 1200 ਰੁਪਏ ਦਾ। ਅਸੀਂ MRPਆਂ ਚੇਂਜ ਨਹੀਂ ਕਰਦੇ, ਅਸੀਂ MRP change ਨਹੀਂ ਕਰਦੇ।
ਚੇਂਜ ਨਹੀਂ ਕਰਦੇ ਵੀ MRP। ਲਵੋ ਹੋ ਕੇ ਦਿਖਾ ਦਿਓ ਜੀ।
ਆ ਲਓ, ਜੋ MRP ਨਾਲ ਆਂਦੀ ਅਸੀਂ ਉਹੀ ਲਾ ਕੇ ਰੱਖਦੇ ਹਾਂ।
ਹਾਂ
ਦੁਕਾਨਦਾਰ ਕੀ ਕਰਦਾ? ਆ ਲਓ, ਆ ਹੋ ਗਿਆ ਜੀ। ਹੁਣ ਤੁਸੀਂ ਲੱਭ ਲਓ ਕਿੱਥੇ ਪ੍ਰਿੰਟ ਆ। ਜਦੋਂ ਤੁਸੀਂ ਜੁੱਤਾ ਹੀ ਲੈ ਕੇ ਚਲੇ ਗਏ, ਫਿਰ ਤੁਹਾਡੇ ਕੋਲ ਇੰਨਾ ਟਾਈਮ ਤਾਂ ਹੈ ਨਹੀਂ ਵੀ ਇੱਕ ਦੁਕਾਨ 'ਚ 20 ਮਿੰਟ ਲਾਏ ਨੇ, ਦੂਜੀ 'ਚ ਜਾ ਕੇ ਤੁਸੀਂ ਫਿਰ 20 ਮਿੰਟ ਲਾਓ, ਸੇਮ ਮਾਡਲ ਲੱਭੋ।
ਹਾਂ, ਸਹੀ ਗੱਲ ਆ। ਠੀਕ ਹੈ ਜੀ।
ਇਹਦਾ ਬਾਈ ਜੀ ਰੇਟ ਦੱਸੋ, ਐਡਾ ਕਿਸੇ ਕੋਲ ਨਹੀਂ ਹੁੰਦਾ।
ਹਾਂਜੀ
4000 ਰੁਪਏ MRP ਲਵਾ ਲਵਾ ਕੇ ਇਹਨੂੰ ਬੂਟ ਜਿੱਦੀ ਜਿਹਦੀ ਗੁੰਜਾਇਸ਼ ਉਹਨਾਂ ਵੇਚ ਦਿੰਦਾ। ਸਾਡੇ ਕੋਲ 1200 ਰੁਪਏ ਦਾ ਬੂਟ ਹੈ, 4 ਮਹੀਨੇ ਤੋਂ 5 ਮਹੀਨੇ ਦੀ ਵਾਪਸੀ ਦੀ ਗਾਰੰਟੀ ਹੈ, ਬਿਨਾਂ ਹੱਥ ਲਾਏ ਪੈਂਦਾ।
ਹਾਂਜੀ ਹਾਂਜੀ।
ਨੰਬਰ ਅਸੀਂ ਤੁਹਾਨੂੰ ਦੱਸ ਦਿੰਨੇ ਆ, ਨੰਬਰ ਦਿਓ ਭਾਜੀ, ਨੰਬਰ ਕੱਢੋ, ਨੰਬਰ ਤੁਹਾਨੂੰ ਦੱਸ ਦਿੰਨੇ ਆ। ਉੱਤੇ ਤੁਸੀਂ ਸਕਰੀਨਸ਼ਾਟ ਮਾਰੋ, ਕਾਲ ਕਰੋ, ਤੁਹਾਨੂੰ ਪੂਰੀ ਫੁੱਲ ਸਰਵਿਸ ਮਿਲੂਗੀ ਜੀ ਪੂਰੀ।
ਬਾਈ, ਇੱਕ ਵਾਰ ਕੁਆਲਿਟੀ ਚੈੱਕ ਕਰੋ ਤੁਸੀਂ ਬੂਟ ਦੀ ਪੂਰੀ।
ਤਾਂ
ਭਾਜੀ, ਜੇ ਕਿਸੇ ਨੇ ਘਰ ਬੈਠੇ ਮੰਗਾਉਣੇ ਹੋਣ ਜੀ?
ਜਿੱਥੇ ਮਰਜ਼ੀ ਮੰਗਵਾ ਸਕਦੇ ਹੋ ਤੁਸੀਂ। ਧਾਲੀਵਾਲ ਸਾਹਿਬ, ਆ ਆਪਣਾ ਸੌਫਟ ਰਾਈਡ ਲਿਆਓ।
ਹਾਂ, ਬੋਲੋ ਜੀ ਨੰਬਰ।
ਆ ਲਓ, 794 52 642, 794 52 642 ਇਹ ਨੰਬਰ ਹੈ।
ਭਾਜੀ, ਪੂਰੇ ਇੰਡੀਆ ਦੇ ਵਿੱਚ ਸ਼ਿਪਿੰਗ ਆ ਜਾਂ ਬਾਹਰ ਵੀ?
ਜਿੱਥੇ ਮਰਜ਼ੀ ਬਾਈ, ਓਵਰਸੀਜ਼ ਵੀ ਕਰ ਦਾਂਗੇ। ਹੁਣ ਆਹ ਮਾਡਲ ਪਿਊਮਾ ਦਾ ਸੌਫਟ ਰਾਈਡ ਮਾਡਲ ਸਟੋਰ ਦੇ ਵਿੱਚ 8500 ਰੁਪਏ ਦਾ ਆਫਟਰ ਲੈਸ ਹੈ।
ਓਵਰਸੀਜ਼ ਵੀ ਸ਼ਿਪਿੰਗ ਆ। ਹਾਂਜੀ।
ਜੇ ਅਸੀਂ ਇਹਨੂੰ ਉਹਦੇ ਨਾਲ ਦਾ ਬਣਵਾ ਕੇ ਫਸਟ ਚ ਕਹਿ ਲਓ, ਹੈਂਡਮੇਡ ਚ ਕਹਿ ਲਓ, 1350 ਦਾ ਦਿੰਨੇ ਆ, ਨਾਲ 3 ਮਹੀਨੇ ਦੀ ਗਾਰੰਟੀ ਦਿੰਨੇ ਆ।
ਹਾਂਜੀ ਭਾਜੀ।
ਇਹਦੇ ਚ ਕੁਝ ਗਲਤ ਤਾਂ ਨਹੀਂ?
ਨਾ ਜੀ,
ਕਿਸੇ ਦੀ ਸਿਹਤ ਨਾਲ ਖਿਲਵਾੜ ਤਾਂ ਨਹੀਂ ਹੋ ਰਿਹਾ ਨਾ?
ਬਿਲਕੁਲ ਬਿਲਕੁਲ।
ਅਗਲੇ ਦਾ ਸ਼ੌਂਕ ਪੂਰਾ ਹੋ ਰਿਹਾ ਨਾ? ਹੁਣ ਬੰਦੇ ਕੋਲ 8500 ਹੋਵੇ ਨਾ ਸੁਖਪਾਲ ਜੀ, ਬੂਟ ਉਹ ਲੈ ਨਾ ਸਕੇ। ਹੁਣ ਇਹ ਨੋਮੀਨਲ ਜੇ ਚਾਰਜ 1350 ਦਾ ਅਸੀਂ ਤੁਹਾਨੂੰ ਦੇਣਾ, 100 150 ਸਾਨੂੰ ਮਿਲਣਾ।
ਹਾਂਜੀ,
ਜੇ ਤੁਸੀਂ ਦੋ ਜੋੜੇ ਲਾਓਗੇ, ਅਸੀਂ ਤੁਹਾਨੂੰ ਕੋਰੀਅਰ ਫ੍ਰੀ ਕਰ ਦਾਂਗੇ। ਹੋਰ ਸੇਵਾ ਦੱਸੋ।
ਠੀਕ ਹੈ ਜੀ।
1100 ਰੁਪਏ ਦੀ ਰੇਂਜ ਦੇ ਵਿੱਚ ਓਰੀਜਨਲ ਕਲੱਬ ਦਾ ਬੂਟ 1100 ਰੁਪਏ ਦੀ ਰੇਂਜ ਦੇ ਵਿੱਚ ਓਰੀਜਨਲ ਕਲੱਬ ਦਾ ਬੂਟ, ਸਕੈਚਰ ਦਾ ਮਾਡਲ। ਗੱਲ ਧਿਆਨ ਨਾਲ ਸੁਣਨ ਵਾਲੀ, ਬੰਦੇ ਕੀ ਕਹਿੰਦੇ, ਸਕੈਚਰ ਦਾ ਬੂਟ, ਕਲੱਬ ਦਾ ਬੂਟ, ਸਕੈਚਰ ਦਾ ਮਾਡਲ 1100 ਰੁਪਏ ਚ 4 ਮਹੀਨੇ ਦੀ ਗਾਰੰਟੀ, ਕਲਰ 2, ਇੱਕ ਪਾ ਤੇ ਇੱਕ ਧੋ।
ਸਕੈਚਰ ਦਾ ਮਾਡਲ। ਹਾਂਜੀ। ਠੀਕ ਹੈ ਜੀ।
ਹਲੋ, ਕਲਰ 2, ਇੱਕ ਪਾ ਤੇ ਇੱਕ ਧੋ, 1100 ਰੁਪਏ ਦੇ ਬੂਟ ਦੀ ਗਾਰੰਟੀ 4 ਮਹੀਨੇ ਦੀ, ਵਿਦਆਊਟ ਲੇਸਿਸ ਆਂਦਾ ਬੂਟ।
ਚਲੋ ਜੀ।
ਹਲੋ ਦੇਖੋ, 1100 ਰੁਪਏ ਚ ਬਿਲਕੁਲ ਲਾਈਟ weight boot.
ਬਾਈ, Quantity ਤਾਂ ਤੁਸੀਂ ਪਹਿਲਾਂ ਚੈੱਕ ਕਰ ਸਕਦੇ ਹੋ ਇਹਨਾਂ ਦਾ ਵੀ ਕਿੰਨਾ ਜ਼ਿਆਦਾ ਮਾਲ ਪਿਆ।
ਕੁਆਂਟੀਟੀ ਤੁਸੀਂ ਦੇਖੋ ਜੀ, ਕਿੰਨਾ ਹਿਸਾਬ ਨਾਲ ਮਾਲ ਲੱਗਾ, ਇੰਨਾ ਹੀ ਮਾਲ ਸਾਡੇ ਕੋਲ ਗਡਾਊਨ ਚ ਪਿਆ ਮਾਲ ਦੀ।
ਭਾਜੀ, ਬੱਚਿਆਂ ਔਰ ਕੁੜੀਆਂ ਦੇ ਵੀ ਮਿਲ ਜਾਣਗੇ ਬੂਟ?
ਸਾਰੇ ਹੈਗੇ ਜੀ, ਸਾਰੇ ਸੈਂਪਲ ਲੱਗਾ। ਆ ਇੰਪੋਰਟਡ ਦੁਬਈ ਦਾ ਐਡੀਸ਼ਨ ਹੈ, ਜਾਰਡਨ ਵਰਗਾ ਸ਼ੂ ਆਉਂਦਾ 1400 1500 ਰੁਪਏ ਦੀ ਰੇਂਜ ਦੇ ਵਿੱਚ।
ਬਾਈ, ਇੱਕ ਵਾਰ ਤੁਸੀਂ ਬੂਟ ਚੈੱਕ ਕਰੋ ਯਾਰ,
1450 ਰੁਪਏ ਰੇਂਜ ਦੇ ਵਿੱਚ ਬੂਟ ਤੁਸੀਂ ਦੇਖੋ ਕਿੱਦਾਂ ਲੱਗਾ ਹੋਇਆ। ਦਾ 28 28 29 2900 ਦਾ ਵੇਚਦੇ ਆ।
ਕਿੰਨਾ ਪਿਆਰਾ ਬੂਟ ਆ ਭਾਜੀ।
ਦੂਜਾ ਕਲਰ ਚੈੱਕ ਕਰਕੇ ਦੇਖੋ, 1450 ਰੁਪਏ ਦੀ ਰੇਂਜ ਦੇ ਵਿੱਚ ਵੀਰੇ ਚੀਜ਼ਾਂ ਦਵਾਂਗੇ ਵੀਰੇ, ਜਿਹੜੀਆਂ ਇਹਨੂੰ ਕਹਿੰਦੇ ਚੀਜ਼ਾਂ।
ਹਾਂਜੀ, ਆਹ ਦੇਖੋ ਭਾਈ।
ਨਿਊ ਬੈਲੈਂਸ ਦਾ ਸ਼ਾਈਨ ਆਰਟੀਕਲ ਆ, ਥੱਲੇ ਪਿਆ ਦੇਖ ਲਓ।
ਬਾਈ, ਚੀਜ਼ ਨਾ ਹੱਥ 'ਚ ਫੜੀ ਹੋਈ ਦੱਸਦੀ ਆ ਵੀ ਕੋਈ ਚੀਜ਼ ਆ, ਹਲਕਾ ਨਹੀਂ ਹੈਗਾ ਕੰਮ ਪੂਰਾ।
ਜਦੋਂ ਤੁਸੀਂ ਆਉਂਗੇ ਨਾ ਇੱਥੇ ਸਰਹੰਦ ਦੇ ਵਿੱਚ, ਉਦੋਂ ਵੀ ਤੁਹਾਨੂੰ ਆਹੀ ਚੀਜ਼ਾਂ ਮਿਲਣਗੀਆਂ।
ਹਾਂਜੀ,
ਇਹ ਨਹੀਂ ਵੀ ਕੈਮਰੇ ਮੂਹਰੇ ਹੋਰ ਆ, ਉਦਾਂ ਕੁਝ ਹੋਰ ਆ। ਠੀਕ ਆ।
ਬਿਲਕੁਲ ਭਾਜੀ।
ਇੰਪੋਰਟਡ ਸਕੈਚਰ ਦਾ ਫਸਟ ਕਾਪੀ ਮਾਡਲ ਆ, ਦੇਖੋ, ਲਾਇਓ ਭਾਜੀ ਉੱਪਰਲਾ। 1750 ਰੁਪਏ ਦੇ ਵਿੱਚ ਬਿਲਕੁਲ ਨੈਕਸਟ ਟੂ ਓਰੀਜਨਲ। ਹੁਣ ਨੈਕਸਟ ਟੂ ਓਰੀਜਨਲ ਮੈਂ ਕਿਉਂ ਕਹਿ ਰਿਹਾ ਵੀ ਜਿਹੜਾ ਓਰੀਜਨਲ ਤੋਂ ਬਾਅਦ ਕੁਆਲਿਟੀ ਆਉਂਦੀ ਹੈ, ਜਿਹਨੂੰ 35 3500 4 4000 ਦਾ ਕਹਿ ਕੇ ਵੇਚਦੇ ਨੇ, ਇਹ ਉਹ ਕੁਆਲਿਟੀ 1750 ਰੁਪਏ ਦੇ ਵਿੱਚ ਵਿਦ ਸ਼ਿਪਿੰਗ ਦੇ ਰਹੇ ਆ।
ਠੀਕ ਹੈ ਜੀ। ਹਾਂਜੀ, ਵਿਦ ਸ਼ੇਪਿੰਗ ਭਾਜੀ।
ਹਾਂਜੀ, ਬਿਲਕੁਲ ਵਿਦ ਸ਼ਿਪਿੰਗ। ਔਰ ਸ਼ੇਪ ਤੁਸੀਂ, ਤੁਹਾਡੇ ਕਿੰਨਾ ਨੰਬਰ ਆਉਂਦਾ?
ਮੇਰੇ 8 ਨੰਬਰ ਆਉਂਦਾ ਜੀ।
ਆ ਸ਼ੂਜ਼ ਦਾ ਬੂਟ ਪਾ ਕੇ ਦੇਖੋ ਕਿੰਨਾ ਕੰਫਰਟ ਪਾਉਣਾ, ਮਿੰਟ ਲੱਗਣਾ। ਲਓ, ਮੈਂ ਕਿਹਾ ਤੁਹਾਡੇ ਸਾਹਮਣੇ ਲਾਈਵ ਦਿਖਾਤਾ ਜੀ।
ਆਹ ਦੇਖੋ ਬਾਈ।
ਆ ਲਓ, ਕੋਈ ਨਹੀਂ, ਕੋਈ ਗੱਲ ਨਹੀਂ।
ਕੋਈ ਨਹੀਂ
ਦੇਖੋ ਤੁਸੀਂ ਪਾ ਕੇ ਦੇਖੋ, ਮਾੜਾ ਇਲਾਸਟਿਕ ਚੱਕੋ ਔਰ ਤੁਸੀਂ ਇਮਾਨਦਾਰੀ ਨਾਲ ਦੱਸਿਓ ਵੀ ਬੂਟ ਕਿੰਨਾ ਕੰਫਰਟ ਆ। ਜੀ, ਇੱਕ ਵਾਰ ਸੈੱਟ ਕਰਕੇ ਖਿੱਚ ਦਿਓ ਜੀ ਪੂਰਾ, ਖਿੱਚ ਦਿਓ, ਖਿੱਚ ਦਿਓ। ਦੇਖੋ ਜੀ, ਦੇਖੋ,
ਬਾਈ, ਜਮਾਂ ਹੀ ਐਨ ਪੂਰਾ ਕੈਮ ਸਿਸਟਮ। ਆਹ ਦੇਖੋ ਇੱਧਰ ਬਾਈ,
ਲਓ ਗੱਲਾਂ ਵੀਰੇ, ਗੱਲ
ਪਤਾ ਹੀ ਨਹੀਂ ਲੱਗਦਾ ਉਹਨਾਂ ਬੰਦੇ ਦਾ।
ਬੂਟ ਦੱਸਦਾ ਜਮਾਂ ਹੀ ਹਲਕਾ ਭਾਜੀ ਇਹ ਤਾਂ।
ਉਹ ਉਦਾਂ ਹੀ ਥੋੜੀ ਵੀਰੇ 5-7 ਸਟੋਰ ਖੋਲ ਤੇ ਉਦਾਂ ਹੀ ਥੋੜੀ ਇੰਨੇ ਬੰਦੇ ਲਈ ਬੈਠੇ ਆ।
ਮੈਂ ਕਹਣਾ ਭਾਜੀ, ਇਹ ਤਾਂ ਗਰਮੀਆਂ ਵਾਸਤੇ ਨਿਰਾ ਤੋਹਫਾ ਹੀ ਆ।
ਤੁਹਾਨੂੰ ਕਹਿਤੀ ਗੱਲ ਜਿਹੜੀ ਕਹਿਤੀ, ਜਿਹੜਾ ਆਪਾਂ ਉਹੀ ਗੱਲ ਕਰਾਂਗੇ। ਇੰਪੋਰਟੈਂਟ ਹੁਣ ਬਾਹਰ ਸਾਡੇ ਕੈਨੇਡਾ ਅਮਰੀਕਾ ਸਟੂਡੈਂਟ ਬੱਚੇ ਬੈਠੇ ਨੇ, ਠੀਕ ਆ, ਉਹ ਇੰਨੇ ਪੈਸੇ ਨਹੀਂ ਲਾ ਸਕਦੇ। 1400-1400 ਰੁਪਏ ਦੇ ਵਿੱਚ ਬੂਟ ਆਕਸੀ ਪੇਅਰ ਦਾ ਓਰੀਜਨਲ ਆ। ਬਲੂ ਕਲਰ ਦੇਖੋ ਜੀ, ਕਿਸੇ ਕੋਲ ਨਹੀਂ ਪਿਆ, ਹਾਈ ਐਂਡ ਮਾਡਲ ਆ ਬਲੂ ਕਲਰ ਦਾ।
ਉਹ ਸੋਇਲ ਬਲੂ ਕਲਰ ਦੇਖੋ ਕਿੰਨਾ ਸੋਹਣਾ ਬੰਦੇ ਨੇ ਪਾਇਆ ਉਹਨਾਂ ਟੀ-ਸ਼ਰਟ ਦੇ ਨਾਲ, ਓਕੇ ਰਿਪੋਰਟ ਕੰਮ ਹੋ ਜਾਣਾ ਵੀਰੇ।
ਬਾਈ ਆਹ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਬਾਈ। ਇਹੋ ਜਿਹੇ ਬੂਟ ਤਾਂ ਨਾ ਤੁਹਾਨੂੰ ਗਾਣਿਆਂ ਦੇ ਵਿੱਚ ਮਿਲ ਸਕਦੇ ਨੇ ਜਿਹੜੇ ਪਾਏ ਹੁੰਦੇ ਨੇ।
ਵਾਈਟ ਵੀਰੇ ਲੈ ਕੇ ਜਾਂਦੇ ਨੇ, ਵੱਡੇ ਵੱਡੇ ਸਿੰਗਰ ਲੈ ਕੇ ਜਾਂਦੇ ਨੇ, ਅਸੀਂ ਨਾਂ ਥੋੜੀ ਦੱਸਣੇ ਹੁਣ, ਠੀਕ ਹੈ ਨਾ?
ਹਾਂਜੀ ਭਾਜੀ,
ਜਿਹਨੇ ਹੁਣ ਬਜਟ 5-6 ਲੱਖ ਰੁਪਏ ਦਾ, 2.5-2.5 ਲੱਖ ਦੇ ਬੈਲਮਨ ਦੇ ਬੂਟ ਕਿਤੇ ਅਸਲੀ ਪਾਉਣਗੇ ਵੀਰੇ?
ਬਿਲਕੁਲ ਵੀਰੇ ਬਿਲਕੁਲ।
ਅਗਲਾ ਆਪਣਾ ਕੰਮ ਕੱਢਦਾ। ਦੇਖੋ, ਹਰੇਕ ਨੇ ਆਪਣੀ ਕਿਸਮਤ ਅਜਮਾਉਣੀ ਆ। ਆ 1200 1300 ਰੁਪਏ ਆ Nike Air Force next to original boot, ਜਿੰਨਾ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਕੋਰੀਅਰ ਜਾਂਦਾ, ਉਹਦੇ 'ਚ ਪੱਕਾ ਇੱਕ ਬੂਟ ਜਾਣਾ ਹੀ ਜਾਣਾ ਪੱਕਾ।
ਹਾਂਜੀ।
ਏਅਰ ਫੋਰਸ 1 ਕਹਿੰਦੇ ਜਿਹਨੂੰ।
ਅੱਛਾ ਜੀ।
ਏਅਰ ਫੋਰਸ ਦਾ ਸਭ ਤੋਂ ਪੁਰਾਣਾ ਮਾਡਲ, ਸਭ ਤੋਂ ਵੱਧ ਵਿਕਣ ਵਾਲਾ। ਕਲਰ ਦੋ, ਇੱਕ ਬਲੈਕ, ਇੱਕ ਵਾਈਟ। ਸਾਈਜ਼ ਵਿੱਚ ਹੈਗੇ ਨੇ 36 ਤੋਂ ਲੈ ਕੇ 40 48 ਤੱਕ। ਤੁਹਾਨੂੰ ਸਾਈਜ਼ ਇੱਕ ਹੋਰ ਗੱਲ ਦੱਸ ਦਿੰਦਾ ਜੀ, ਤੁਹਾਨੂੰ ਆਰਡਰ ਦੇਣ ਦੀ ਲੋੜ ਨਹੀਂ, ਤੁਹਾਨੂੰ ਅਵੇਲੇਬਲ 12 13 ਨੰਬਰ ਸ਼ੂਜ਼ ਵੀ ਦੇ ਦਾਂਗੇ, ਫੋਟੋਆਂ ਪਾ ਦਾਂਗੇ। ਨੰਬਰ ਤੁਹਾਨੂੰ ਮੈਂ ਦੱਸਤਾ, ਸਕਰੀਨ ਤੇ ਚੱਲੂਗਾ, ਸਕਰੀਨਸ਼ਾਟ ਮਾਰ ਕੇ ਭੇਜ ਦਿਓ, ਤੁਹਾਨੂੰ ਆਰਡਰ ਤੁਹਾਡੇ ਘਰੇ ਮਿਲ ਜੂ।
ਹਾਂਜੀ
2100 ਰੁਪਏ ਦੀ ਰੇਂਜ ਦੇ ਵਿੱਚ 9500 ਦਾ ਮਾਡਲ, ਬਿਲਕੁਲ ਨੈਕਸਟ ਟੂ ਓਰੀਜਨਲ ਮਾਡਲ। ਪਰ ਗੱਲ ਸਾਡੀ ਸਹੀ ਹੋਊਗੀ, 45 4500 ਰੁਪਏ ਦਾ ਬੂਟ ਵੇਚਦੇ ਨੇ।
ਠੀਕ ਹੈ ਭਾਜੀ।
ਜੇ 4500 ਵਾਲੇ ਤੇ 2100 ਚ ਜੋ ਅਸੀਂ ਮੰਗ ਰਹੇ ਹਾਂ ਕੋਈ ਫਰਕ ਨਿਕਲ ਜਾਵੇ, ਅਸੀਂ 10,000 ਰੁਪਏ ਦੇਣ ਨੂੰ ਨਾਮ ਤਿਆਰ।
ਚੱਕੋ ਬਾਈ ਹੁਣ।
ਤੁਹਾਨੂੰ ਉਹਨਾਂ ਦੇ ਪੇਜਾਂ ਤੇ ਲੱਗੇ ਮਿਲ ਜਾਣਗੇ। ਉਹਨਾਂ ਦਾ ਕੀ ਆ ਵੀਰੇ, ਉਹ ਪ੍ਰਮੋਸ਼ਨਾਂ ਕਰਾਉਂਦੇ ਨੇ 2-2 ਲੱਖ ਰੁਪਏ ਦੀਆਂ।
ਠੀਕ ਹੈ ਜੀ।
ਅਸੀਂ ਤੇਰੇ ਵਰਗੇ ਵੀਰ ਭਾਈ ਤੋਂ ਕਹਿ ਕੇ ਪਿਆਰ ਨਾਲ ਵੀਡੀਓ ਪਵਾ ਲੈਣੀ ਹੈ ਭਾਈਚਾਰੇ 'ਚ ਹੀ ਹੈ।
ਹਾਂਜੀ ਬਿਲਕੁਲ ਭਾਜੀ, ਨਾ ਬਿਲਕੁਲ ਭਾਜੀ,
ਆ ਲਓ 2500 ਰੁਪਏ ਦੀ ਰੇਂਜ ਦੇ ਵਿੱਚ।
ਆਪਾਂ ਵੀ ਕੋਈ ਫੇਕ ਕੰਮ ਤਾਂ ਕਰਨ ਨਹੀਂ ਆਏ। ਜੇਕਰ ਬਾਈ ਲਵੇ ਕੋਈ ਕੁਆਲਿਟੀ ਆ, ਆਪਣੇ ਵੀਰ ਭਾਈ ਸਰਦਾਰ ਕੰਮ ਕਰਨ ਲੱਗੇ ਨੇਗੇ ਤਾਂ ਬਿਲਕੁਲ ਆਵਾਂਗੇ ਆਪਾਂ।
ਹਾਂ ਹਾਂ ਵੀਰੇ, ਬਿਲਕੁਲ ਉਹੀ ਗੱਲ ਹੈ ਤੇ ਤੁਹਾਡਾ ਕੰਮ ਆ, ਤੁਹਾਡਾ ਪ੍ਰੋਫੈਸ਼ਨ ਆ ਭਾਜੀ।
ਹਾਂਜੀ ਵੀਰੇ।
ਲੋਕਾਂ ਨੂੰ ਕਿਸੇ ਨਾਲ ਇੰਟਰੋਡਿਊਸ ਕਰਾਉਣਾ, ਇਹ ਚ ਕੋਈ ਗਲਤ ਗੱਲ ਤਾਂ ਹੈ ਹੀ ਨਹੀਂ ਹੈਗੀ।
ਨਹੀਂ ਨਹੀਂ ਬਿਲਕੁਲ, ਜੇ ਅਸੀਂ ਖੁਦ ਗਲਤ ਚੀਜ਼ ਪ੍ਰਮੋਟ ਕਰਾਂਗੇ ਸਾਡਾ ਵੀ ਨਹੀਂ ਕੰਮ ਚੱਲਣਾ ਭਾਜੀ।
ਜਿਹਨੂੰ ਠੀਕ ਲੱਗੂਗਾ ਉਹ ਲਊਗਾ। ਆ ਹਾਂ, ਆ ਲਓ ਵੀਰੇ, ਆ ਸਾਰੇ ਰਾਤ ਕਲਰ ਚੇਂਜ ਕਰਦਾ ਬੂਟ।
ਹਾਂ ਬਾਈ, ਮੈਂ ਜਦੋਂ ਦਾ ਆਇਆ ਨਾ ਮੇਰੀ ਇਹੀ ਆਰਟੀਕਲ ਤੇ ਨਿਗਾਹ ਪਈ ਆ।
ਇਹ glow in the dark model Jordan ਦਾ, ਹਜ਼ਾਰਾਂ ਦੇ ਵਿੱਚ ਮਾਡਲ ਆ ਇਹ, ਹਜ਼ਾਰਾਂ ਦੇ ਵਿੱਚ ਸਿਰਫ ਤੁਹਾਨੂੰ 2900 ਦਾ ਮਿਲਣਾ, ਗਲੋ ਇਨ ਦਾ ਡਾਰਕ।
ਹਾਂਜੀ, ਸਿਰਫ 2900, ਮਤਲਬ ਰਾਤ ਨੂੰ ਇਹਦਾ ਕਲਰ ਵੱਧ ਜੂ।
ਹਾਂ ਬਿਲਕੁਲ ਕਲਰ ਚੇਂਜ ਕਰਦਾ ਆ ਵੀ, ਕਲਰ ਚੇਂਜ ਕਰਦਾ ਇਹ ਆ, ਸਾਰੇ ਕਲਰ ਚੇਂਜ ਕਰਦਾ।
ਠੀਕ ਹੈ ਭਾਜੀ।
ਹੁਣ ਇੱਕ ਧੁੱਪੇ ਚਾਰਜ ਹੋਣ ਵਾਲੇ ਸੋਲਰ ਦਾ ਬੂਟ ਸਾਡੇ ਕੋਲ ਪਿਆ, ਆ ਜਾਓ ਦਿਖਾਵਾਂ।
ਚਾਰਜ ਹੋਣ ਵਾਲੇ ਵੀ ਬੂਟ ਨੇ ਭਾਜੀ,
ਹਾਂਜੀ ਵੀਰੇ, ਚਾਰਜ ਹੋਣ ਵਾਲੇ, ਔਰ ਪੈਸੇ ਵੀ ਦੇਖਿਓ ਤੁਸੀਂ, 1500 ਦਾ ਬੂਟ ਆ, ਤੁਹਾਨੂੰ 900 ਦਾ ਮਿਲਣਾ। ਇਹਨੂੰ ਧੁੱਪੇ ਰੱਖੋਗੇ, ਇਹਨੇ ਗਲੋ ਕਰਨ ਲੱਗ ਜਾਣਾ ਜਮਾਂ ਹੀ। ਵੀਡੀਓ ਤੁਹਾਨੂੰ ਅਸੀਂ ਨਾਲ ਦੇ ਦਾਂਗੇ।
ਰਾਤ ਨੂੰ ਗਲੋ ਕਰੂਗਾ ਭਾਜੀ।
ਬਿਲਕੁਲ ਜੀ, ਬਿਲਕੁਲ ਕਰੂਗਾ ਜੀ। 900 ਰੁਪਏ ਦੀ ਰੇਂਜ ਦੇ ਵਿੱਚ ਅਡੀਓਕਸ ਦਾ ਮਾਲ, ਕੋਈ ਅਸੀਂ ਪਰਚੀ ਨਹੀਂ ਚੇਂਜ ਕਰਦੇ, ਕੋਈ ਅਸੀਂ ਲਾ ਕੇ ਇਹ ਨਹੀਂ ਲਾਉਂਦੇ ਸੇਠੀ ਸ਼ੂ, ਸੁਖਪਾਲ ਸ਼ੂ, ਉਹ ਨਹੀਂ ਕੰਮ ਕਰਦੇ।
ਲਓ ਜੀ
ਜੋ ਪਿੱਛੋਂ ਲੱਗ ਕੇ ਆ ਗਿਆ ਉਹੀ ਦੇਣਾ। ਆ ਦੁਬਈ ਐਡੀਸ਼ਨ ਦਾ 1500 ਰੁਪਏ ਦਾ ਮਾਡਲ, 1400 ਦਾ ਮਾਡਲ ਦੇਖੋ, ਤਿੰਨ ਕਲਰ ਤਿੰਨ ਡਿਜ਼ਾਈਨਾਂ, ਠੀਕ ਹੈ, ਤਿੰਨ ਕਲਰ ਤਿੰਨ ਡਿਜ਼ਾਈਨਾਂ, ਸਾਰੇ ਸਾਈਜ਼ 41 to 45, ਸਿਰਫ 1500 ਰੁਪਏ ਚ ਮੇਰਾ ਭਰਾ।
ਬਾਈ, ਬੂਟ ਸਾਰੇ ਇੱਕ ਤੋਂ ਇੱਕ ਕੁਆਲਿਟੀ ਦੇ ਬੂਟ ਪਏ ਨੇ ਇਹਨਾਂ ਕੋਲ।
ਕੋਈ ਉਹ ਚ ਲੁੱਟ ਵਾਲਾ ਮਾਲ ਨਹੀਂ, ਕੋਈ ਰੈਗ ਵਾਲਾ ਮਾਲ ਨਹੀਂ, ਬਿਲਕੁਲ ਫਰੈਸ਼। ਹੁਣ ਤੁਹਾਨੂੰ ਇੱਕ ਚੀਜ਼ ਦਿਖਾਉਣਾ, ਅਸੀਂ ਪਰਸੋਂ ਕਿਸੇ ਸਟੋਰ 'ਚ ਮੋਹਾਲੀ ਵੜੇ, ਉੱਥੇ ਆਹ ਮਾਲ ਲੱਗਾ, ਟੈਕਰ ਬ੍ਰਾਂਡ ਹੈ, ਇੰਡੀਅਨ ਬ੍ਰਾਂਡ ਹੈ, ਲੀਗਲ ਬ੍ਰਾਂਡ ਹੈ, ਠੀਕ ਹੈ ਜੀ।
ਹਾਂਜੀ, ਕਿੰਨਾ ਸੋਹਣਾ ਜੁੱਤਾ ਭਾਈ ਦੇਖਣ ਨੂੰ।
ਇਹ ਆ ਲਓ, ਆ ਸਿੱਟਤਾ ਜੀ, ਉੱਤੇ ਲੱਗਿਆ ਸੀ 1450।
ਹਾਂਜੀ ਹਾਂਜੀ
ਇਸ ਤੋਂ ਬਾਅਦ ਤੁਸੀਂ ਰੇਟ ਨਹੀਂ ਟਰਾਈ ਕਰ ਸਕਦੇ। ਬੰਦਿਆਂ ਨੇ ਵੀਰੇ 3100 ਰੁਪਏ ਰੇਟ ਲਾਇਆ ਹੋਇਆ ਸੀ ਇੱਥੇ, ਉਹ ਚ 20% ਲੈਸ ਕਰਕੇ 620 ਲੈਸ 2500 ਨਾਲੇ ਤੁਹਾਡੇ ਤੇ ਅਹਿਸਾਨ ਕਰਤਾ।
ਬਿਲਕੁਲ ਭਾਜੀ। ਠੀਕ ਹੈ ਜੀ।
ਸਾਨੂੰ ਆਂਦੀ ਆ 35% ਲੈਸ, ਤੁਹਾਨੂੰ ਅਸੀਂ 20% ਲੈਸ ਕਰਕੇ 1250 ਦਾ ਕਰਤਾ। 6 ਮਹੀਨੇ ਦੀ ਬੂਟ ਦੀ ਗਾਰੰਟੀ ਹੈ। ਕਲਰ ਮੈਚਿੰਗਾਂ ਦੇਖੋ, ਅੱਜ ਕੱਲ ਕਿਸੇ ਕੋਲ ਵੀ ਪਰ ਇੰਨਾ ਟਾਈਮ ਨਹੀਂ ਵੀ ਉਹ ਜਾ ਕੇ ਪਹਿਲਾਂ ਇੱਥੋਂ ਰੇਟ ਦੇਖੂ, ਫਿਰ ਪੰਜ ਦੁਕਾਨਾਂ ਹੋਰ ਜਾਊ ਵੀ ਮੈਂ ਆਹ ਲੈਣਾ।
ਬਾਈ ਬਹੁਤ। ਹੂੰ ਹੂੰ
ਕੋਈ ਇਹ ਮੱਝ ਦਾ ਐ ਨਹੀਂ ਵੀ ਕਿਤੇ ਸਾਰੀ ਤਰੀਕ ਖਰੀਦਣੀ, ਲੱਖ 1.5 ਲੱਖ ਲਾਉਣਾ, ਅਗਲੇ ਨੇ ਲੈਣਾ, ਪਰ ਆਪਾਂ ਠੱਗੀ ਦਾ ਮਸਾਲਾ ਨਹੀਂ ਬਣਨ ਦੇਣਾ ਵੀਰੇ, ਠੀਕ ਹੈ ਨਾ?
ਬਿਲਕੁਲ ਬਿਲਕੁਲ। ਭਾਜੀ, ਇੱਕ ਜਿਹੜੀ ਤੁਸੀਂ ਗੱਲ ਕਹਿ ਰਹੇ ਸੀ ਕਿ ਵੀ 4 ਰੁਪਏ ਦੇ ਵਿੱਚ ਬੂਟ ਦੇਵਾਂਗੇ ਆਪਾਂ, ਉਹ ਕੀ ਹਿਸਾਬ ਆ ਬਾਈ?
4 ਰੁਪਏ ਵਾਲਾ ਬੂਟ ਆ ਗਿਆ, 4 ਰੁਪਏ ਦਾ ਬੂਟ ਆ ਗਿਆ।
4 ਰੁਪਏ ਦੇ ਵਿੱਚ ਬੂਟ ਦੇ, 4 ਰੁਪਏ ਰੋਜ਼ ਦਾ।
4 ਰੁਪਏ ਦਾ ਨਹੀਂ, 4 ਰੁਪਏ ਰੋਜ਼ ਦਾ। ਹਾਂ, 4 ਰੁਪਏ ਰੋਜ਼ ਦਾ। ਲਓ ਜੀ, 4 ਰੁਪਏ ਰੋਜ਼ ਦਾ ਬੂਟ।
ਤੁਸੀਂ ਵੀ ਟਾਈਟਲ ਪੜ੍ਹ ਕੇ ਹੈਰਾਨ ਹੋ ਗਏ ਆ ਬਾਈ।
ਮੈਂ ਕਿਹਾ 4 ਰੁਪਏ ਰੋਜ਼ ਦਾ ਬੂਟ ਆ, ਲਓ 4 ਰੁਪਏ ਰੋਜ਼ ਦਾ ਬੂਟ।
ਭਾਜੀ, ਇਹ ਕੀ ਹਿਸਾਬ ਕਿਤਾਬ ਆ 4 ਰੁਪਏ ਰੋਜ਼ ਦਾ?
ਇਹ ਪੂਰੇ ਜਿਹੜੀ ਗੱਲ ਕਹਿਤੀ ਉਹ ਤੇ ਆਪਾਂ ਪੂਰੇ ਉਤਰਾਂਗੇ, ਕਿਵੇਂ ਹੋ ਸਕਦਾ ਨਹੀਂ ਉਤਰਾਂਗੇ? 4 ਰੁਪਏ ਰੋਜ਼ ਦਾ ਬੂਟ।
ਦੱਸੋ ਜੀ ਸਾਡੇ ਦਰਸ਼ਕਾਂ ਨੂੰ ਫਿਰ।
ਇਹ ਉਹ ਭਰਾਵਾਂ ਲਈ ਬੂਟ ਆ ਜਿਹੜੇ 10 12 15,000 ਰੁਪਏ ਆਪਣੇ ਮੇਰੇ ਭਰਾ ਕਰਦੇ ਆ, ਜੌਬ ਤੇ ਆਂਦੇ ਜਾਂਦੇ ਆ।
ਹਾਂਜੀ ਹਾਂਜੀ।
600 ਰੁਪਏ ਦਾ ਬੂਟ ਆ, 4 ਮਹੀਨੇ ਦੀ ਲਿਖਤੀ ਗਰੰਟੀ ਆ, 120 ਦਿਨ 4 3 ਰੁਪਏ ਰੋਜ਼ ਦੇ ਹੋ ਗਏ।
ਚੱਕੋ ਜੀ 3 ਰੁਪਏ ਦੇ।
4 ਰੁਪਏ ਰੋਜ਼ ਦੇ ਹੋ ਗਏ, 680 ਰੁਪਏ ਹੋ ਗਏ, ਤਾਂ ਵੀ 600 ਰੁਪਏ ਦਾ ਤੁਹਾਨੂੰ ਬੂਟ ਮਿਲਣਾ।
ਹਾਂਜੀ। ਹੂੰ
4 ਮਹੀਨੇ ਤੋਂ ਪਹਿਲਾਂ ਬੂਟ ਟੁੱਟ ਜਾਵੇ, ਬੂਟ ਸਾਡਾ।
ਜਾਣੀ ਕਿ ਮਤਲਬ 4 ਰੁਪਏ ਤੋਂ ਐਵੇਂ ਆ।
ਗਰੰਟੀ ਲੈ ਲਈ ਤੁਹਾਡੀ। 4 ਰੁਪਏ, 3.5 4 ਰੁਪਏ ਤੁਹਾਨੂੰ ਲੱਗਣਗੇ, 4 ਮਹੀਨੇ ਦੀ ਗਰੰਟੀ ਹੋਊਗੀ।
ਹਾਂਜੀ, ਠੀਕ ਹੈ ਜੀ। ਹੂੰ ਹਾਂਜੀ
120 ਦਿਨ ਹੋ ਗਏ, 120 ਦਿਨ ਚ ਤੁਸੀਂ 4 ਰੁਪਏ ਲਾ ਲਓ, ਚਾਰ ਕਿੰਨੇ ਪਏ ਹੋਗੇ?
ਹਾਂਜੀ।
4 ਰੁਪਏ, 5 ਰੁਪਏ, 4 ਰੁਪਏ, ਜਿੱਦਾਂ ਵੀ ਲਾ ਲਓ। ਚਲੋ ਇੱਕ ਕਹਿਣ ਦਾ ਗੱਲ ਆ, ਅਸੀਂ ਵੀ ਵੀਡੀਓ ਕਰਨੀਆਂ ਹੁੰਦੀਆਂ ਨੇ।
ਠੀਕ ਹੈ ਜੀ, ਠੀਕ ਆ। ਹਾਂਜੀ, ਠੀਕ ਹੈ ਭਾਜੀ, ਠੀਕ ਹੈ ਭਾਜੀ।
4 ਮਹੀਨੇ ਦੀ ਗਰੰਟੀ ਆ, ਬੂਟ ਟੁੱਟ ਜੇ 600 ਚ ਵਾਪਸੀ ਆ। ਹੁਣ ਕੋਚ ਦਾ ਬੂਟ ਆ, 30,000 ਦਾ ਜੁੱਤਾ ਲੱਗਿਆ ਸਟੋਰ 'ਚ, ਚਾਹੇ ਕੋਈ ਚੈੱਕ ਕਰ ਲਵੇ। ਹੁਣ ਮੇਰੇ ਕੋਲ 30,000 ਹੋਵੇ ਨਾ, ਮੇਰਾ ਦਿਲ ਕਰੇ ਵੀ ਇਹ ਭਾਈ ਅੰਮ੍ਰਿਤਮਾਨ ਨੇ ਕੋਚ ਦਾ ਬੂਟ ਪਾਇਆ, ਮੈਂ ਵੀ ਪਾ ਲੂੰ।
ਬਿਲਕੁਲ ਭਾਜੀ। ਹਾਂਜੀ ਹਾਂਜੀ।
ਹੁਣ ਅੰਮ੍ਰਿਤਮਾਨ ਬਣਨ ਨੂੰ ਤਾਂ ਮੇਰੀ ਸਾਰੀ ਜ਼ਿੰਦਗੀ ਲੰਘ ਜੂ, ਫਿਰ ਤਾਂ ਮੈਂ ਕੋਚ ਲੈ ਨਹੀਂ ਸਕਦਾ।
ਨਹੀਂ, ਬਿਲਕੁਲ ਬਿਲਕੁਲ ਭਾਜੀ।
ਅਸੀਂ ਉਹਦਾ ਸ਼ੌਂਕ ਬੰਦੇ ਦਾ ਪੂਰਾ ਕਰ ਦੇਣਾ 950 ਚ, 950 ਚ ਉਹਦਾ ਸ਼ੌਂਕ।
950 ਦੇ ਵਿੱਚ ਭਾਜੀ ਆ ਇਹਦੇ ਨਾਲ ਦਾ ਸੇਮ ਆਰਟੀਕਲ ਮੇਰੇ ਵੀ ਪਾਇਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਤੇ ਆਹ ਜਿਵੇਂ ਤੁਸੀਂ ਦੇਖ ਰਹੇ ਹੋ ਹੁਣ ਸਰੇਆਮ ਦਿਖ ਰਿਹਾ, ਗੂੰਦ ਲੱਗੀ ਹੋਈ ਆ।
ਹਾਂ ਹਾਂ, ਇਹ ਵਾਪਸ ਦਿਓ ਉਹਨੂੰ ਜਾ ਕੇ।
ਹਾਂ, ਇਹ ਆਰਟੀਕਲ ਹੈਗਾ ਜਿਹੜਾ ਮੈਨੇ ਨਾਮੀ ਬ੍ਰਾਂਡਸ ਤੋਂ ਲਿਆ ਹੈਗਾ, ਇਹ ਮੈਨੂੰ 3500 ਰੁਪਏ ਦੇ ਪਏ ਨੇ ਜੀ।
ਕਿੰਨੇ ਦਾ ਲਿਆ? ਹਾਂ,
ਲਓ ਜੀ, ਆਹ ਕਰ ਲਓ ਗੱਲ ਬਈ, 950 ਦਾ ਨਾਲੇ ਗਾਰੰਟੀ ਦਿੰਦਾ, ਮੈਨੂੰ ਤਾਂ ਕੋਈ ਗਾਰੰਟੀ ਵੀ ਨਹੀਂ ਦਿੱਤੀ ਜੀ।
950 ਰੁਪਏ ਦਾ, 3 ਮਹੀਨੇ ਦੀ ਗਾਰੰਟੀ ਆ, 3500 ਰੁਪਈਆ।
ਇਹਦੇ ਉੱਤੇ ਹੋਰ ਹੀ ਕੋਚ ਲਿਖਿਆ ਹੋਇਆ ਤੇ ਲਿਖਿਆ ਵੀ ਨਹੀਂ ਹੋਇਆ।
ਉਹ ਪਲੇਨ ਬਹੁਤ, ਫਿਰ ਤੁਸੀਂ ਸਾਡੇ ਨਾਲ ਆੜੀ ਨਹੀਂ ਸੀ ਤੁਹਾਡੀ ਪਹਿਲਾਂ ਹੈ।
ਹਾਂ, ਆੜੀ ਨਹੀਂ।
ਨਾ ਬਾਈ, ਹੁਣ ਜਿਵੇਂ ਸਾਨੂੰ ਵੀ ਪਹਿਲੀ ਵਾਰ ਪਤਾ ਲੱਗਿਆ ਕਿ ਸਰਹੰਦ ਦੇ ਵਿੱਚ ਖੁੱਲ ਚੁੱਕਿਆ।
3500 ਰੁਪਈਆ, ਚਾਰ ਜੋੜਿਆਂ ਦਾ ਫਰਕ ਹੋਗਾ, 9 ਚੌਕਾ 36।
ਹੂੰ
ਮੈਂ ਚਾਰ ਬੂਟ ਆ ਗਏ, ਨਾਲੇ ਮੈਂ ਗਰੰਟੀ ਉਹਨੂੰ ਵਾਪਸ ਕਰਨਾ ਤਾਂ ਨਹੀਂ ਵੀਡੀਓ ਪਾ ਦੀ।
ਬਿਲਕੁਲ ਬਿਲਕੁਲ ਜੀ, ਆਹ ਤੁਸੀਂ ਦੇਖ ਸਕਦੇ ਹੋ ਅਗਲੇ।
ਵੀਰੇ ਸਿਰਫ 1200 ਦਾ ਬੂਟ ਨਹੀਂ ਹੈਗਾ ਜਿਹੜਾ ਤੇਰੇ ਆ ਤਾਂ ਫਰਕ ਆ।
ਹਾਂ, ਬਿਲਕੁਲ।
ਤੂੰ ਐਂ ਚਲਾਈ, ਤੈਨੂੰ ਵੀ ਤੇਰੇ ਪ੍ਰੋਫੈਸ਼ਨ ਦੀ ਸਹੁੰ ਲੱਗੇ, ਐਂ ਚਲਾਈ।
ਹਾਂਜੀ ਵੀਰੇ, ਬਿਲਕੁਲ।
3500 ਦਿੱਤਾ ਨਾ ਕਹ ਜੋੜਾ ਜੇ ਯਾਰ, ਜੋ ਨਵਾਂ ਵੀ ਦੇ ਦੇਵੇ ਤਾਂ ਵੀ ਉਹ ਘਾਟੇ 'ਚ ਥੋੜੀ ਆ ਭਾਜੀ।
ਹਾਂਜੀ ਹਾਂਜੀ, ਬਿਲਕੁਲ
ਸਹੀ ਗੱਲ ਹੈ ਜੀ।
ਜੇ ਉਹ ਨਵਾਂ ਵੀ ਦੇ ਗਿਆ,
ਬਿਲਕੁਲ ਜੀ।
ਉਹਦਾ ਤਿੰਨ।
ਸਮਝੋ ਮੇਰੀ ਗੱਲ ਨੂੰ, ਉਹ ਤਾਂ ਚੁੱਗਣੇ ਪਏ ਪਹਿਲਾਂ ਹੀ ਲਈ ਬੈਠਾ ਆਪਣੇ ਤੋਂ।
ਹੂੰ ਭਾਜੀ, ਬਸ ਪਤਾ ਫਰਕ ਕੀ ਆਇਆ, ਸਿਰਫ ਉਹ ਕੰਪਨੀ ਆਪਦਾ ਨਾਮ ਵੇਚ ਰਹੀ ਆ।
ਇਹ ਯਾਰ ਭਾਜੀ ਬਸ ਸੱਚੀ ਗੱਲ ਕਹਿ ਰਹੇ ਆ ਬਾਈ, ਇਹ ਵੀਡੀਓ ਤੋਂ ਪਹਿਲਾਂ ਕੋਈ ਗੱਲ ਨਹੀਂ ਹੋਈ, ਕੋਈ ਕੁਛ ਨਹੀਂ ਹੋਈ।
ਬਿਲਕੁਲ ਵੀ।
ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਨਾ ਚਲਦੀ ਚ ਦੱਸਤਾ 3500 ਰੁਪਏ ਦਾ ਬੂਟ।
ਹਾਂਜੀ ਹਾਂਜੀ।
ਜੇ ਉਹ ਤੈਨੂੰ ਦੁਬਾਰਾ ਦੇ ਵੀ ਜਾਵੇ, ਉਹ ਤਾਂ ਇਹ ਤਿੰਨ ਜੁੱਤੇ ਤੋਂ ਪਹਿਲਾਂ ਕਮਾਈ ਬੈਠਾ।
ਸਿਰਫ ਭਾਜੀ ਫਰਕ ਇੰਨਾ ਹੋਇਆ ਕਿ ਇਹ ਸਿਰਫ ਕੰਪਨੀ ਆਪਦਾ ਨਾਮ ਵੇਚ ਰਹੀ ਆ।
ਵੀਰੇ ਮੈਂ ਇਹਦੇ ਤੇ ਸੇਠੀ ਲਾ ਦੇਵਾਂ, ਇਹਦੇ 4500 ਦਾ ਵੇਚ ਦੂੰ, ਆਹ ਕੰਮ ਕਰਦੇ ਨੇ ਉਹ, ਕਿਉਂਕਿ ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਉਹਨਾਂ ਦਾ ਆਪਣੀ ਮੋਨੋਪੋਲੀ ਹੋ ਗਈ।
ਹਾਂਜੀ ਹਾਂਜੀ, ਆਹੀ ਕੰਮ ਕਰ ਰਿਹਾ। ਬਿਲਕੁਲ ਬਿਲਕੁਲ ਭਾਜੀ।
ਸੁਖਪਾਲ ਜੀ ਨੇ ਇੱਕ ਸੋਫਾ ਬਣਾ ਕੇ ਉੱਤੇ ਸੁਖਪਾਲ ਜੀ ਲਾਤਾ, ਕੋਈ ਵੀ ਦੁਨੀਆ ਦਾ ਬੰਦਾ ਉਹਨੂੰ ਚੈਲੰਜ ਕਿਉਂ ਨਹੀਂ ਕਰ ਸਕਦਾ?
ਹਾਂਜੀ,
ਉਹ ਸੁਖਪਾਲ ਬ੍ਰਾਂਡ ਹੋ ਗਿਆ।
ਠੀਕ ਹੈ ਜੀ, ਬਿਲਕੁਲ।
ਠੀਕ ਹੈ ਜੀ। ਆ ਤਾਂ ਮੈਨੂੰ ਬ੍ਰਾਂਡ ਦਾ ਵੀ ਨਹੀਂ ਪਤਾ ਜਿਹੜਾ ਤੁਸੀਂ 3500 ਰੁਪਏ ਲਾਤਾ ਤੇ ਨਾਲੇ ਇੰਨੇ ਪਏ।
ਹਾਂਜੀ।
950 ਰੁਪਏ ਚ 3 ਮਹੀਨੇ ਦੀ ਗਾਰੰਟੀ ਆ ਸਾਡੀ। ਨਾਲੇ ਬ੍ਰਾਂਡ ਦੇਖੋ ਤੁਸੀਂ, 30,000 ਦਾ ਜੁੱਤਾ ਵਾ, 950 ਰੁਪਏ ਚ। ਕਲਰ ਮੈਚਿੰਗਾਂ ਦੇਖੋ, ਹਲੋ ਕਲਰ ਮੈਚਿੰਗ ਦੇਖੋ, ਕਾਫੀ ਕਲਰ ਕਿੰਨਾ ਸੋਹਣਾ, 6 ਤੋਂ ਲੈ ਕੇ 10 ਤੱਕ ਸਾਈਜ਼।
ਲਓ ਜੀ ਬਾਈ, ਮੈਂ ਤਾਂ ਕਹਿਣਾ ਬਾਈ ਜੀ ਆਹ ਕਲਰ ਤਾਂ ਉੱਥੇ ਹੋਣਾ ਹੀ ਨਹੀਂ ਅਵੇਲੇਬਲ।
ਬਿਲਕੁਲ ਵੀਰੇ, ਆਹ ਦੇਖ ਲੈ, ਤੂੰ ਆਪ ਹੀ ਲਾ ਲਾ, ਆਪਣਾ ਬੂਟ ਕੱਢ ਲੈ।
ਹਾਂਜੀ।
ਆਹ ਦੇਖ ਲੈ ਵੀਰੇ, 950 ਤੇ 3600 3500 ਚ ਕਿੰਨਾ ਵੀਰੇ ਫਰਕ ਆ।
ਇਹ ਤਾਂ ਭਾਜੀ ਦੂਰੋਂ ਵੀ ਪਾਏ ਹੋਏ ਪਤਾ ਲੱਗ ਰਿਹਾ ਗੱਲ, ਤੁਸੀਂ ਦੇਖ ਲਓ ਸਰੇਆਮ।
ਚਲੋ ਵਧੀਆ ਗੱਲ ਆ ਭਾਈ, ਹੌਲੀ ਹੌਲੀ ਲੋਕਾਂ ਨੂੰ ਪਤਾ ਲੱਗ ਜੂਗਾ। ਜਿੰਨਾ ਅਸੀਂ ਸਾਰਾ ਦਿਨ ਨੈੱਟ ਤੇ ਬੋਲਦੇ ਆ, ਸਾਡਾ ਮੁੱਲ ਪੈਣ ਲੱਗ ਗਿਆ, ਪੈਂਦਾ ਵੀ ਹੈ ਭਾਈ, ਮੁੱਲ ਪਏ ਆ।
ਬਿਲਕੁਲ ਬਿਲਕੁਲ ਬਿਲਕੁਲ।
ਨੌਵਾਂ ਸਟੋਰ ਹੈ ਜੀ, ਮੁੱਲ ਪੈ ਪੈ ਗਈ, ਐਵੇਂ ਨਹੀਂ ਕਿਤੇ ਵੀਡੀਓ।
ਹਾਂਜੀ। ਤੇ ਭਾਜੀ ਹੁਣ ਕੁੜੀਆਂ ਵਾਲੇ ਬੂਟ ਆ ਗਏ 900 ਰੁਪਏ ਚ।
ਆ ਲਓ ਜੀ, 900 ਰੁਪਏ 'ਚ। ਹੁਣ ਕਿਸੇ ਮੇਰੀ ਭੈਣ ਨੇ ਜਿੰਮ ਜਾਣਾ, ਕਾਲਜ ਜਾਣਾ, ਉਹ ਕੋਲ ਹੈ ਨਹੀਂਗਾ ਗਾਈਟੈਨ ਦਾ ਬੂਟ ਲੈਣ ਨੂੰ 9000 ਰੁਪਈਆ, ਸਾਡੇ ਤੋਂ 900 ਦਾ ਲੈ ਜਾਵੇ।
ਹਾਂਜੀ ਹਾਂਜੀ
3 ਮਹੀਨੇ ਦੀ ਸੁਖਪਾਲ ਜੀ ਗਾਰੰਟੀ, ਤਿੰਨ ਕਲਰ। ਆ ਲਓ, ਤਿੰਨ ਕਲਰ, ਆ ਲਓ ਕਲਰ ਦੇਖੋ, ਪਿੰਕ, ਵਾਈਟ ਸਭ ਨੂੰ
ਕਲਰ ਬੜੇ ਪਿਆਰੇ ਨੇ ਜੀ, ਪਿੰਕ ਕਲਰ ਆ ਗਿਆ।
ਬਾਈ ਦੇਖੋ ਕਲਰ।
ਵੱਧ 900 ਰੁਪਏ ਦਾ। 3 ਮਹੀਨੇ ਚ ਸੋਲ ਕਰੈਕ ਹੋ ਜਵੇ, ਕੱਪੜਾ ਪਾੜ ਜਵੇ, ਜੋੜਾ ਮੈਂ ਤੁਹਾਨੂੰ ਨਵਾਂ ਦੇ ਦੇਣਾ।
ਜਿਹੜੀਆਂ ਧੀਆਂ ਭੈਣਾਂ ਇਹ ਵੀਡੀਓ ਦੇਖ ਰਹੀਆਂ ਨੇ, ਉਹ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਾਰੀਆਂ ਧੀਆਂ ਭੈਣਾਂ ਉਹ ਜਿਹੜੀਆਂ
ਸ਼ੇਅਰ ਕਰ ਦਿਓ ਸਾਰਿਆਂ ਨੂੰ, ਭੈਣਾਂ ਨੂੰ ਪਤਾ ਲੱਗ ਜਾਵੇ, ਕਾਲਜ ਵਾਲੀਆਂ ਨੂੰ, ਕਿੱਥੇ ਮੱਥੇ ਮਰੀ ਜਾਂਦੇ, 2-2000 ਰੁਪਏ ਲਾਈ ਜਾਂਦੇ ਇਹਨਾਂ ਤੇ।
ਹਾਂਜੀ।
ਸਿਰਫ 900 ਰੁਪਏ ਦੇ ਵਿੱਚ ਆ।
ਸਾਨੂੰ 750 ਆਉਂਦਾ ਸੀ, 900 ਵੇਚਦੇ ਪਏ।
ਘਰ ਬੈਠੇ ਵੀ ਕੋਈ ਵੀ ਧੀ ਭੈਣ ਆ ਜਿਹੜੀ ਉਹ ਮੰਗਾ ਸਕਦੀ ਆ।
ਜਿੱਥੇ ਮਰਜ਼ੀ ਮੇਰੀ ਭੈਣ ਮੰਗਵਾ ਸਕਦੀ ਆ।
ਤੇ ਭਾਜੀ ਇੱਕ ਵਾਰ ਤੁਸੀਂ ਨਾ ਆਪਣਾ ਪੇਜ ਵੀ ਦੱਸ ਦਿਓ।
ਜੋੜਾ ਚੈੱਕ ਕਰੋ ਭਾਜੀ, ਤੁਸੀਂ ਜੋੜਾ ਚੈੱਕ ਕਰੋ, 1300 1350 ਰੁਪਏ ਦੀ ਰੇਂਜ ਦੇ ਵਿੱਚ ਫੈਸ਼ਨ ਦਾ ਮਾਲ ਆ।
ਹਾਂਜੀ
ਲਓ ਜੋੜਾ ਚੈੱਕ ਕਰੋ ਭਾਜੀ, ਚੀਜ਼ਾਂ ਨੇ ਭਾਜੀ,
ਬਾਈ ਚੈੱਕ ਕਰਾਓ ਮਾਰ ਕੇ
ਉਹ
ਚੀਜ਼ਾਂ।
ਕੁਆਲਿਟੀ।
ਈਜੀ ਲਾਈਫ ਵਾਲਾ ਪੇਜ ਤੁਹਾਡੇ ਕੋਲ ਹੈਗਾ ਹੀ, ਉਹ ਤੁਹਾਨੂੰ ਦੇ ਦਾਂਗੇ।
ਹਾਂਜੀ ਹਾਂਜੀ।
ਈਜ਼ੀ ਲਾਈਫ ਵਾਲਾ ਤੁਸੀਂ ਟੈਗ ਕਰਨਾ ਭਾਜੀ ਪੇਜ। ਆ ਲਓ,
ਉਹਦੇ ਉੱਪਰ ਬੂਟਾਂ ਬਾਰੇ ਪਾਉਣੇ ਆ।
ਹਾਂਜੀ ਹਾਂ,
ਹਾਂਜੀ, ਆਹ ਟੈਕਰ ਵਾਲਾ ਭਾਜੀ ਜੋੜਾ।
ਹਾਂਜੀ
ਆਹ ਬੂਟ ਉਹਨਾਂ ਨੇ 2600 MRP ਲਾਈ ਸੀ, ਜਿਹਦੀ ਅਸਲ MRP 1500 ਆ, ਤੁਹਾਨੂੰ 1200 ਦਾ ਮਿਲਣਾ।
ਠੀਕ ਹੈ ਜੀ।
ਇਹਦੀ MRP 2600 ਲਾਈ ਸੀ ਤੇ ਚੈਲੰਜ ਕੌਣ ਕਰ ਲੂ?
ਬਿਲਕੁਲ ਭਾਜੀ।
ਕਿਸੇ ਕੋਲ ਅੱਜ ਕੱਲ੍ਹ ਇੰਨਾ ਟਾਈਮ ਨਹੀਂ ਵੀਰੇ, ਅਗਲਾ ਲੈਂਦਾ ਚੀਜ਼ ਆਪਣਾ ਘਰ ਚੱਲ ਜਾਂਦਾ। ਸੋ ਹੋਰ ਆਈਟਮਾਂ ਦੇਖਣ ਨੂੰ ਤੁਹਾਡੇ ਆਹ ਦੇਖੋ, ਮੈਨੇਜਰ ਸਾਹਿਬ ਨੇ ਸਾਡੇ ਸਕੈਚਰ ਦਾ ਸੇਮ ਨੈਕਸਟ ਟੂ ਓਰੀਜਨਲ, 4 ਮਹੀਨੇ ਦੀ ਗਾਰੰਟੀ, 800 ਰੁਪਏ 'ਚ।
ਬਾਈ ਆਹ ਤੁਸੀਂ ਦੇਖ ਲਓ ਇੱਧਰਲੇ ਪਾਸੇ ਕੁਆਲਿਟੀਆਂ ਵੀ ਕੁੜੀਆਂ ਵਾਲੀਆਂ ਕਿੰਨੀਆਂ ਪਈਆਂ ਨੇ ਬੂਟ। ਹਾਂਜੀ, ਸਿਰਫ 800 ਚ ਭਾਜੀ।
ਮੈਂਬਰੀ ਸੋਲ ਪਤਾਵਾ, ਦੋ ਕਲਰ, 5 ਤੋਂ ਲੈ ਕੇ 8 ਤੱਕ ਸਾਈਜ਼, ਸਿਰਫ 800 ਰੁਪਏ ਦੀ ਰੇਂਜ ਦੇ ਵਿੱਚ ਬੂਟ ਸਾਡੇ ਕੋਲ ਅਵੇਲੇਬਲ ਆ। ਜਮਾਂ ਹੀ ਲਾਈਟ ਵੇਟ, ਚੱਕ ਕੇ ਦੇਖ ਲਓ, ਆ ਲਓ ਚੱਕ ਕੇ ਦੇਖ ਲਓ।
ਭਾਜੀ ਵੇਟ ਤਾਂ ਬਿਲਕੁਲ ਵੀ ਨਹੀਂ ਹੈਗਾ ਇਹਦਾ।
ਹੁਣ ਗੁੱਚੀ ਬ੍ਰਾਂਡ ਦਾ ਨਾਂ ਤਾਂ ਤੁਸੀਂ ਸੁਣਿਆ ਹੋਣਾ, ਹੁਣ ਗੁੱਚੀ ਦੇ ਸ਼ੂ ਕਿੰਨੇ ਮਹਿੰਗੇ ਆ ਬਾਈ।
ਹਾਂਜੀ।
ਹੁਣ ਇੱਕ ਦੁਬਈ ਦੀ ਕੰਪਨੀ ਆ ਰਨ ਸਟਾਰ, ਠੀਕ ਹੈ ਜੀ, 1400 ਚ ਮਾਡਲ ਦੇਖੋ ਕਿੰਨਾ ਸੋਹਣਾ।
ਅੱਛਾ ਭਾਜੀ। ਬਾਈ ਗੁੱਚੀ ਵਾਲੇ ਨੇਗੇ ਰਨ ਸਟਾਰ। ਭਾਜੀ ਇਹ ਓਰੀਜਨਲ ਆਰਟੀਕਲ ਤਾਂ ਨਹੀਂ ਹੁੰਦੇ?
ਹਾਂ ਵੀਰੇ, ਐਦਾਂ ਨਹੀਂ ਹੁੰਦਾ, ਇਹਦੇ ਨਾਲ ਦਾ ਬੂਟ 1.5 1.75 ਲੱਖ ਦਾ।
ਹਾਂਜੀ ਵੀਰੇ
ਹੁਣ ਤੇਰਾ ਦਿਲ ਕਰੂ ਪਾਉਣ ਦਾ, ਤੇ ਕੋਈ 1.5 ਲੱਖ ਹੈ ਨਹੀਂ, ਤੂੰ 1500 ਚ ਆਹ ਪਾ ਕੇ ਆਪਣਾ ਮਨ ਪਰਚਾਵਾ ਕਰ ਲਿਆ, 3 ਮਹੀਨੇ ਦੀ ਗਾਰੰਟੀ ਲੈ ਲਈ, ਹੋਰ ਆਪਾਂ ਨੂੰ ਕੀ ਚਾਹੀਦਾ?
ਬਿਲਕੁਲ। ਬਾਈ ਪਹਿਲਾਂ ਤੁਹਾਨੂੰ ਕੁਆਲਿਟੀ
ਉਹ ਤਾਂ ਗਾਰੰਟੀ ਵੀ ਨਹੀਂ ਦਿੰਦੇ ਜੀ।
ਉਹ ਗਾਰੰਟੀ ਰਬੜ ਸੋਲ ਆ ਜੀ, ਆ ਲਓ ਰਬੜ ਸੋਲ ਆ ਜੀ, ਆ ਲਓ।
ਆਪਾਂ ਚੈੱਕ ਕਰਾ ਦਿੰਦੇ ਆ। ਆਹ ਦੇਖ ਲਓ ਤੁਸੀਂ, ਜਮਾ ਓਕੇ ਆ ਕੰਮ।
ਉਹ ਨਾਈਕੀ ਇਹਦਾ ਐਡੀਡਾਸ ਦਾ ਐਡੀ ਜ਼ੀਰੋ ਮਾਡਲ ਪਿਆ ਥੱਲੇ, ਬਹੁਤ ਘੱਟ ਦੁਕਾਨਾਂ ਨੇ ਜਿਹਦੇ ਕੋਲ ਇਸ ਟਾਈਮ ਐਡੀ ਜ਼ੀਰੋ ਪਿਆ। ਸਭ ਤੋਂ ਬੈਸਟ ਵਿਕਣ ਵਾਲਾ ਮਾਲ, ਐਥਲੀਟਸ ਦੀ ਪਹਿਲੀ ਪਸੰਦ, ਸਟੀਲ ਦਾ ਵਿੱਚ ਪਾਰ ਕਾਰਬਨ ਫਾਈਬਰ।
ਹਾਂਜੀ
ਜਿਹੜੇ ਉਹ ਵੀਡੀਓ ਨਹੀਂ YouTube ਤੇ ਕੱਟ ਕੇ ਦਿਖਾਉਂਦੇ ਬੂਟ ਨੂੰ, ਉਹ ਇਹਦੀ ਵੀਡੀਓ ਆ 4500 ਚ।
ਹਾਂਜੀ ਹਾਂਜੀ ਭਾਜੀ
ਸਾਡੇ ਕੋਲ ਸਿਰਫ ਔਰ ਸਿਰਫ ਬੂਟ ਤੁਹਾਨੂੰ 2400 ਦਾ ਪੈਣਾ।
ਠੀਕ ਹੈ ਜੀ। ਚੱਕੋ ਬਾਈ ਸਪੋਰਟਸ ਵਾਲਿਆਂ ਵਾਸਤੇ ਵੀ।
ਕਾਰਬਨ ਫਾਈਬਰ ਵਾਲਾ ਐਡੀਡਾਸ ਦਾ, ਜਿੰਨੇ ਵੀ ਸਪੋਰਟਸਮੈਨ ਇੱਕ ਵਾਰ ਟਰਾਈ ਕਰਕੇ ਦੇਖਿਓ, ਐਡੀ ਜ਼ੀਰੋ ਮਾਡਲ ਬੂਸਟਨ 12, ਤੁਹਾਨੂੰ ਮਾਡਲ ਤੋਂ ਪਤਾ ਲੱਗ ਜਾਣਾ ਵਾ। ਬਹੁਤ ਵੈਰਾਈਟੀ ਆ, ਆਓ ਇੱਕ ਵਾਰ ਵਿਜ਼ਿਟ ਕਰੋ। 1500 ਰੁਪਏ ਦੇ ਵਿੱਚ, 1400 ਚ ਫੈਸ਼ਨ ਦਾ ਦੇਖੋ, ਚੀਜ਼ ਪਾਉਂਗੇ ਨਾ, ਪਤਾਵਾ ਦੇਖੋ ਕੱਢ ਕੇ ਤੁਹਾਨੂੰ ਦਿਖਾਵਾਂ, ਪਤਾਵਾ 150 ਦਾ ਪਤਾਵਾ, ਕੋਈ ਉਹ ਪਤਾਵਾ ਨਹੀਂ ਲੱਗਾ ਕੋਈ।
ਹਾਂਜੀ ਭਾਜੀ, ਜੇ ਆਪਾਂ ਕਹਿ ਦਈਏ ਵੀ ਜ਼ਿਆਦਾਤਰ ਤੁਹਾਡੇ ਲਵੇ ਆਪਾਂ ਫੀਤੇ ਵਾਲੇ ਬੂਟੇ ਦੇਖ ਰਹੇ ਹਾਂ, ਜਿਹੜੇ ਦੂਸਰੇ ਬੂਟ ਹੁੰਦੇ ਨੇ ਉਹਨਾਂ ਦੀ ਕੁਆਲਿਟੀ?
ਹਾਂ, ਸਾਡੇ ਕੋਲ ਸਾਰਾ ਲੈਦਰ ਵਾਲਾ ਮਾਲ ਆਇਆ ਪਿਆ, ਖੁੱਲਣ ਵਾਲਾ ਮਾਲ ਆ।
ਠੀਕ ਹੈ ਜੀ।
ਸਾਡੇ ਪੇਜ ਨੂੰ ਫੋਲੋ ਕਰ ਲਿਓ, ਸੁਖਪਾਲ ਜੀ ਈਜ਼ੀ ਲਾਈਫ ਵਾਲਿਆਂ ਨੂੰ।
ਹਾਂਜੀ।
ਤੁਹਾਨੂੰ ਉੱਥੇ ਫੋਟੋਆਂ, ਨੰਬਰ ਤੁਹਾਨੂੰ ਮੈਂ ਦੇਤਾ, ਉਹ ਚਲਾ ਦੇਣਾ। ਆਪਣੀ ਜਿੱਦਾਂ ਦੀ ਡਿਮਾਂਡ ਹੈ ਫੋਟੋ ਖਿੱਚ ਕੇ ਭੇਜ ਦਿਓ, ਬੂਟ ਤੁਹਾਡੇ ਘਰੇ ਭੇਜ ਦਾਂਗੇ।
ਠੀਕ ਹੈ ਜੀ। ਉਹ ਬੂਟਾਂ ਦਾ ਪ੍ਰਾਈਸ ਵੀ ਕੰਫਰਟ ਹੋਊਗਾ ਜੀ?
800, 1000, 1500, ਇਹ ਸਾਡੀ ਟਾਰਗੇਟ ਆਡੀਅੰਸ ਆ।
ਚੱਕੋ ਜੀ। ਹਾਂਜੀ।
800, 1000, 1500, ਮਤਲਬ 80% ਅਸੀਂ ਇਹਦੇ 'ਚ ਕੰਮ ਕਰਦੇ।
ਠੀਕ ਹੈ ਜੀ। ਠੀਕ ਹੈ ਭਾਜੀ, ਠੀਕ ਆ।
ਹੁਣ ਆਪਣੇ ਵਰਗਾ ਮਿਡਲ ਕਲਾਸ ਫੈਮਿਲੀ ਵਾਲਾ ਵਿਚਾਰਾ ਕਿੱਥੋਂ 8000, 15,000, 2 ਲੱਖ ਰੁਪਈਆ ਲਾ ਦੂਗਾ?
ਸੋ ਇੱਕ ਨਹੀਂ ਲਾ ਸਕਦਾ ਨਾ, ਕਈਆਂ ਨੂੰ ਬੜੀ ਇਹ ਚੀਜ਼ ਦੀ ਮਿਰਚ ਲੱਗਦੀ ਹੈ ਵੀ ਤੁਸੀਂ 10-10 ਹਜ਼ਾਰ ਦੇ ਬੂਟ ਨੂੰ 1500 ਵੇਚੀ ਜਾਂਦੇ ਹੋ।
ਬਿਲਕੁਲ ਭਾਜੀ, ਬਿਲਕੁਲ।
ਜਿਹਨੂੰ ਸਹੀ ਲੱਗਦਾ ਜਾਂ ਉਹਨੂੰ ਲੈਂਦਾ ਆ ਕੇ, ਕਿਸੇ ਦੀ ਸਿਹਤ ਨਾਲ ਤਾਂ ਨਹੀਂ ਖਿਲਵਾੜ, ਕਿਸੇ ਨੇ ਖਾਣੇ ਤਾਂ ਨਹੀਂ ਪਾਉਣੇ ਆ, ਵੱਧ ਤੋਂ ਵੱਧ ਟੁੱਟ ਜੂਗਾ, ਟੁੱਟ ਕੇ ਸਾਡੀ ਗਰੰਟੀ ਹੈਗੀ ਆ।
ਬਿਲਕੁਲ ਭਾਜੀ। ਨਹੀਂ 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 ਨਹੀਂ। ਹਾਂਜੀ ਭਾਜੀ, ਬਿਲਕੁਲ।
ਕਿਸੇ ਨੂੰ ਮੂਰਖ ਤਾਂ ਨਹੀਂ ਆਪਾਂ ਬਣਾ ਸਕਦੇ। ਅਗਲਾ ਆਇਆ, ਆਪਾਂ ਰੇਟ ਦੱਸਿਆ, ਉਹਨੇ ਲਏ ਆ, ਨਹੀਂ ਚੱਲੇ ਅਸੀਂ ਵਾਪਸ ਲੈ ਲੈਣੇ ਆ। ਔਰ ਜੇ ਚੱਲਦੇ ਨੇ ਤਾਂ ਹੀ ਅਸੀਂ ਇੱਥੇ ਤੱਕ ਪਹੁੰਚੇ ਆ।
ਬਿਲਕੁਲ ਬਿਲਕੁਲ ਭਾਜੀ।
1.5-1.5, 2-2 ਲੱਖ ਰੈਂਟ ਦਿੰਨੇ ਆ, 20-20, 25-25 ਮੁਲਾਜ਼ਮ ਨੇ।
ਹੂੰ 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 ਹੂੰ।
ਕੋਈ ਗੱਲਬਾਤ ਹੋਊਗੀ, ਓਵਰਸੀਜ਼ ਸ਼ਿਪਿੰਗ ਕਰਦੇ ਆ।
ਬਿਲਕੁਲ ਭਾਜੀ।
50,000 ਪਲੱਸ ਸਾਡੇ ਕੋਲ ਟਰੈਕਿੰਗ ਆਈਡੀਆਂ ਪਈਆਂ ਨੇ, 50,000।
ਬਾਈ ਕੋਈ ਗੱਲਬਾਤ ਆ ਤਾਂ ਹੀ ਦਿੰਦੇ ਹੋ।
ਕੋਈ ਆਊਗਾ ਤਾਂ ਦਾ ਦੇਖ ਲਵੇ, ਜਦ ਮਰਜ਼ੀ ਸਾਡੇ ਪੈਨ ਡਰਾਈਵ ਚ ਆ ਕੇ ਪਾ ਲਓ, ਲੈਪਟਾਪ 'ਚ ਪਾ ਲਓ।
ਬਿਲਕੁਲ ਬਿਲਕੁਲ ਬਿਲਕੁਲ। ਤੇ ਭਾਜੀ ਜਿਹੜਾ ਆਪਣਾ,
ਸੋ ਕਹਿਣ ਦਾ ਮਤਲਬ ਹੈ ਬਹੁਤ ਘੱਟ ਰੇਟਾਂ ਦੇ ਸੁਖਪਾਲ ਜੀ ਪਹਿਲਾਂ ਹੀ ਭਰਾਵਾਂ ਵਾਂਗੂ ਸੇਵਾ ਕਰ ਰਹੇ ਨੇ ਲੋਕਾਂ ਦੀ।
ਹਾਂਜੀ।
ਸੇਵਾ ਦਾ ਸੈਂਸ ਹੁੰਦਾ ਹੈ, ਕੋਈ ਪੱਲਿਓਂ ਨਹੀਂ ਪਾ ਕੇ ਦਿੰਦਾ।
ਹੂੰ। ਬਿਲਕੁਲ ਜੀ।
ਇੱਕ 500 ਦੇ ਨਾਲ 1000 ਕਮਾਉਣਾ, ਇੱਕ 500 ਦੇ ਨਾਲ 100 ਕਮਾਉਣਾ, ਉਹਨੂੰ ਦਸਵੰਧ ਤੇ ਸੇਵਾ ਕਹਿੰਦੇ ਨੇ।
ਹਾਂਜੀ। ਬਿਲਕੁਲ ਭਾਜੀ, ਬਿਲਕੁਲ। ਤੇ ਭਾਜੀ ਹੁਣ ਜੋ ਵੀ ਆਪਣਾ ਬੰਦਾ ਸਟੋਰ ਦੇ ਉੱਪਰ ਵਿਜ਼ਿਟ ਕਰੂਗਾ ਤੇ, ਹਾਂਜੀ, ਚੱਕੋ ਜੀ ਪਲੈਟੀਨਾ ਦੀ ਆਫ।
ਹਾਂ, ਉਹਨੂੰ ਤੁਹਾਨੂੰ ਅਸੀਂ ਆਫਰ ਹੀ ਪਲੈਟੀਨਾ ਦੀ ਲਾਤੀ। 31 ਮਾਰਚ ਨੂੰ ਅਸੀਂ ਪਲੈਟੀਨਾ ਕੱਢਣ ਜਾ ਰਹੇ ਹਾਂ, ਸੋਨੇ ਦਾ ਸਿੱਕਾ ਦੇਣ ਜਾ ਰਹੇ ਹਾਂ। ਕੋਈ 200 ਕੋਈ 300 ਦਾ ਕੂਪਨ ਨਹੀਂ, ਸਿਰਫ ਤੁਹਾਡੀ ਵੀਡੀਓ ਸ਼ੇਅਰ ਕੀਤੀ ਹੋਵੇ, ਟਾਈਮ ਤੁਹਾਨੂੰ ਪੇਜ ਤੇ ਮਿਲ ਜੂਗਾ ਵੀ ਇੰਨੀ ਤਰੀਕ ਨੂੰ ਸਾਨੂੰ ਪਰਚੀਆਂ ਭੇਜ ਦਿਓ, ਉਸ ਤੋਂ ਪਹਿਲਾਂ ਨਹੀਂ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਸ਼ੇਅਰ ਤੁਸੀਂ ਅੱਜ ਕਰਕੇ ਰੱਖ ਲਓ, ਠੀਕ ਹੈ।
ਹਾਂਜੀ।
ਉਸ ਤੋਂ ਬਾਅਦ ਅਸੀਂ ਤੁਹਾਨੂੰ ਕਵਾਂਗੇ ਵੀ ਸਾਨੂੰ ਭੇਜ ਦਿਓ ਸਕਰੀਨਸ਼ਾਟ, ਤੁਹਾਨੂੰ ਪਰਚੀਆਂ ਸੈਂਡ ਕਰ ਦਾਂਗੇ ਨੇੜੇ ਆ ਕੇ, ਕਿਉਂਕਿ ਇੰਨਾ ਟਾਈਮ 'ਚ ਨਹੀਂ ਰਹਿੰਦਾ।
ਠੀਕ ਹੈ ਜੀ, ਬਿਲਕੁਲ।
ਠੀਕ ਹੈ ਜੀ। 31 ਮਾਰਚ ਨੂੰ ਤੁਹਾਨੂੰ ਪਲੈਟੀਨਾ ਮੋਟਰਸਾਈਕਲ, ਇੱਥੇ ਵਧੀਆ ਸਿਸਟਮ, ਵਿਆਹ ਵਾਲਾ ਮਾਹੌਲ, ਸਾਰੇ ਭਰਾ ਇਕੱਠੇ ਹੋਵਾਂਗੇ, ਚਾਹ ਪੀਵਾਂਗੇ, ਕੌਫੀ ਪੀਵਾਂਗੇ, ਸੋਨੇ ਦਾ ਸਿੱਕਾ ਕੱਢਾਂਗੇ, ਨਜ਼ਾਰੇ ਲਵਾਂਗੇ।
ਹਾਂਜੀ ਹਾਂਜੀ। ਬਿਲਕੁਲ, ਉਸ ਦਿਨ ਵੀ ਆਪਾਂ ਚਾਹਾਂਗੇ ਤਾਂ ਵੀਡੀਓ ਕਵਰ ਕਰਾਂਗੇ।
ਜ਼ਰੂਰ ਕਰਾਂਗੇ, ਕਿਉਂ ਨਹੀਂ ਕਰਾਂਗੇ ਦੱਸੋ।
ਬਿਲਕੁਲ ਬਿਲਕੁਲ। ਭਾਜੀ ਹੁਣ ਤੁਸੀਂ ਆਪਣਾ ਜਿੱਥੇ ਆਪਾਂ ਅੱਜ ਖੜੇ ਹਾਂ, ਇਹ ਜਗ੍ਹਾ ਦਾ ਪ੍ਰੋਪਰ ਐਡਰੈਸ ਦੱਸੋ ਜੀ।
ਇਹ
ਹਾਂਜੀ, ਇੱਕ ਵਾਰੀ ਆਪਾਂ ਉੱਥੇ ਹੀ ਚੱਲਦੇ ਹਾਂ ਮੇਨ ਜਗ੍ਹਾ ਤੇ।
ਆ ਜਾਓ, ਤੁਹਾਨੂੰ ਜਗ੍ਹਾ ਦਿਖਾ ਲੈਂਦੇ ਹਾਂ।
ਸਾਡਾ ਜਿਹੜਾ ਇਹ ਸ਼ੋਰੂਮ ਪੈ ਰਿਹਾ ਜੀ ਤੁਹਾਡਾ, ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਨੂੰ ਹਾਈਵੇ ਜਾਂਦਾ, ਹਾਈਵੇ ਤੋਂ ਉਤਰਨਾ ਨਹੀਂ ਥੱਲੇ, ਸਰਹਿੰਦ ਸ਼ਹਿਰ ਆ ਗਿਆ।
ਹਾਂਜੀ
ਸਰਹਿੰਦ ਸ਼ਹਿਰ ਦੇ ਵਿੱਚ ਸਾਡੇ ਸ਼ੋਰੂਮ ਦੇ ਸਾਹਮਣੇ ਲਿਬੜਾ petrol pump, Indian oil petrol pump ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ, ਬਿਜਲੀ ਬੋਰਡ ਦਫ਼ਤਰ, ਇਹ ਹਾਈਵੇ ਦੇ ਉੱਪਰ ਈਜੀ ਲਾਈਫ ਸਟੋਰ ਬਿਲਕੁਲ ਆਪੋਜ਼ਿਟ ਸਾਡਾ ਸਾਹਮਣੇ ਹੈ।
ਹਾਂਜੀ। ਬਿਲਕੁਲ ਜੀ।
ਬਾਬਾ ਬੰਦਾ ਸਿੰਘ ਬਹਾਦਰ ਬੱਸ ਸਟੈਂਡ ਦੇ ਕੋਲੇ ਖੜ ਕੇ ਤੁਹਾਨੂੰ ਸਾਡੀ ਲੋਕੇਸ਼ਨ ਪਤਾ ਲੱਗ ਜੂਗੀ ਨਾਲ ਦੀ ਨਾਲ।
ਤੁਹਾਨੂੰ ਇੱਥੇ ਆਇਆਂ ਨੂੰ ਬੋਰਡ ਦਿਖ ਜਾਣਗੇ ਬਾਹਰ, ਪੂਰੀ ਗੱਡੀ ਗੁੱਡੀ ਖੜਨ ਦੀ ਪੂਰੀ ਸੁਵਿਧਾ। ਮੇਨ ਹੈ ਪੈਟਰੋਲ ਪੰਪ ਦੇ ਸਾਹਮਣੇ।
ਈਜ਼ੀ ਲਾਈਫ ਸਟੋਰ।
ਔਰ ਇੱਥੇ ਹੋਰ ਬੜੀਆਂ ਆਈਟਮਾਂ ਨੇ, ਜਿਵੇਂ ਘਰ ਦੇ ਫਰਨੀਚਰ ਲਾ ਲਓ, ਇਲੈਕਟ੍ਰਿਕ ਅਪਲਾਈਐਂਸਸ ਲਾ ਲਓ।
ਠੀਕ ਹੈ ਜੀ। ਹੂੰ।
ਆ ਹੁਣ ਬਹੁਤ ਘੱਟ ਰੇਟਾਂ ਦੇ ਵਿੱਚ ਅਸੀਂ ਆਹ ਆਈਟਮਾਂ ਨੇ ਜਿਹੜੀਆਂ ਠੀਕ ਹੈ ਨਾ, ਕਾਲ ਫੋਨ ਨੰਬਰ ਦਾ।
ਝੂਮਰ ਚੱਲ ਰਹੇ ਨੇ।
ਆਹ ਝੂਮਰ ਦੇਖੋ, ਹੁਣ ਅਸੀਂ ਇੰਨੇ ਘੱਟ ਰੇਟਾਂ 'ਚ ਕਾਰੀਗਰ ਸਾਡੇ ਕੋਲ ਆਏ ਬੈਠੇ ਨੇ, ਫਿਟਿੰਗ ਕਰਦੇ ਪਏ ਨੇ।
ਹਾਂਜੀ,
ਜਿੱਦਣ ਅਸੀਂ ਇਹਦੇ ਰੇਟ ਖੋਲ੍ਹੇ, ਉਦਣ ਕਈਆਂ ਦੇ ਕੰਮ ਖੁੱਲ੍ਹ ਜਾਣੇ। ਕਿਉਂ? ਅਸੀਂ ਕਮਾਉਣਾ ਹੀ 500-700 ਹਜ਼ਾਰ ਰੁਪਈਆ, ਅਸੀਂ ਤਾਂ ਚੀਜ਼ ਕੱਢਣ ਦੀ ਕੱਢਣੀ ਔਰ ਤੁਹਾਡੇ ਘਰ ਤੱਕ ਐਨ ਪ੍ਰੋਪਰ ਫਿਟਿੰਗ ਕਰਕੇ ਆਉਣੀ ਆ ਵੀ ਰੂਹ ਖੁਸ਼ ਹੋ ਜੂਗੀ।
ਬਿਲਕੁਲ।
ਤੁਹਾਡੀ ਟੈਨਸ਼ਨ ਸਾਡੀ, ਕੋਈ 10-10 20-20 ਹਜ਼ਾਰ ਰੁਪਏ ਲਾਉਣ ਦੀ, 5000 ਤੋਂ ਅਸੀਂ ਝੂਮਰ ਸ਼ੁਰੂ ਕਰਨਾ ਭਾਜੀ, 5000
ਹਾਂਜੀ ਹਾਂਜੀ ਬਿਲਕੁਲ।
ਐਡੇ ਐਡੇ ਝੂਮਰ ਭਾਜੀ 5000 ਤੋਂ ਸ਼ੁਰੂ ਸਿਰਫ।
ਤੋਂ ਸ਼ੁਰੂ ਕਰ ਦਿੰਦੇ ਹਾਂ ਅਸੀਂ। ਦੇਖੋ ਤੁਸੀਂ ਚੀਜ਼ਾਂ ਲੱਗੀਆਂ ਤੁਹਾਡੀ ਕੋਠੀ 'ਚ, ਤੁਹਾਡੇ ਆਫਿਸ ਦੇ ਵਿੱਚ, ਤੁਹਾਡੇ
ਬਾਈ ਹਲੇ ਤਾਂ ਇਹਨਾਂ ਨੇ ਕੰਮ ਸ਼ੁਰੂ ਕਰਿਆ, ਹਲੇ ਤਾਂ ਹੋਰ ਪੀਸ ਖੋਲਣਗੇ, ਲਾਉਣਗੇ, ਉਹ ਵੀ ਆਪਾਂ ਈਜ਼ੀ ਲਾਈਫ ਵਾਲਿਆਂ ਦੀ ਤੁਹਾਨੂੰ ਵੀਡੀਓ ਕਵਰ ਕਰਾਂਗੇ।
ਆਹ ਦੇਖੋ ਤੁਹਾਡਾ ਕਿੰਨਾ ਜੰਗਲਾ ਸਾਰਾ ਬਣਾਇਆ ਹੋਇਆ ਸੀ, ਸਾਰਾ ਕਵਰ ਕਰਕੇ ਐਨ ਪ੍ਰੋਪਰ ਵੀ ਜਿਹੜਾ ਬੰਦਾ ਸਾਡੇ ਕੋਲ ਆਵੇ ਉਹਨੂੰ ਚੀਜ਼ਾਂ ਸਾਰੀਆਂ ਪ੍ਰੋਵਾਈਡ ਕਰਾਈਏ। ਹੋਰ ਤੁਹਾਨੂੰ ਕੋਈ ਚੀਜ਼ ਦੀ ਲੋੜ ਆ, ਸਾਡੇ ਨਾਲ ਇੱਕ ਵਾਰ ਗੱਲ ਕਰ ਦਿਓ, ਲਿੰਕ ਹੁੰਦੇ ਨੇ, ਬੰਦਾ ਤੁਹਾਨੂੰ ਬਹੁਤ ਘੱਟ ਰੇਟ।
ਹੂੰ।
ਮੇਨ ਗੱਲ ਤੁਹਾਨੂੰ ਇਹ ਕਰਦਾ, ਜਿਹੜੇ ਸ਼ੂਜ਼ ਦੀ ਗੱਲ ਆ ਗਈ ਵੀ ਜੇ ਕਿਸੇ ਨੇ ਡੋਨੇਸ਼ਨ ਲਈ, ਜੇ ਕਿਸੇ ਨੇ ਸੇਵਾ ਲਈ, ਕਿਸੇ ਨੇ ਸਕੂਲ ਬੂਟ ਪਾਉਣੇ ਨੇ, ਕੋਈ ਉੱਦਾਂ ਕੱਪੜੇ ਬੂਟ ਪਾਉਣੇ ਨੇ, ਤਾਂ ਸਾਡੇ ਨਾਲ ਸੁਖਪਾਲ ਭਾਈ ਨਾਲ ਇੱਕ ਵਾਰ ਗੱਲ ਕਰਨ।
ਹਾਂਜੀ ਹਾਂਜੀ।
ਕਮਾਉਣਾ ਤਾਂ ਦੂਜੀ ਗੱਲ ਰਹੀ, ਅਸੀਂ ਕੋਲੋਂ ਪਾਉਣ ਵਾਲੇ ਬੰਦੇ ਆ। ਜੇ 200 ਬੱਚਾ 20 ਜੋੜੇ ਸਾਡੇ ਵੀ ਪਾ ਦਿਓ।
ਲਓ ਜੀ।
ਹੁਣ ਵੀ ਕਿਸੇ ਧੀ ਭੈਣ ਦਾ ਵਿਆਹ ਹੈ, ਉਹਦੇ ਵਿੱਚ ਵੀ ਅਸੀਂ 11,000 ਰੁਪਏ ਸ਼ਗਨ ਦੇ ਰਹੇ ਹਾਂ ਜੀ
ਹੋਰ ਦੱਸੋ ਜੀ।
ਹਾਂਜੀ।
ਇਹ ਹੁੰਦਾ ਬਾਈ ਜੀ ਤੁਹਾਡਾ ਜਿਹੜਾ ਤੁਹਾਡਾ ਮਤਲਬ ਤੁਹਾਡਾ ਜਿਹੜਾ ਬੂਟ ਲਏ ਦਾ, ਮੰਨ ਲਓ ਤੁਹਾਡਾ ਸ਼ਾਪਿੰਗ ਕਰੇ ਦਾ
ਪੈਕੇਜ ਦੇ ਨਾਲ।
ਹੂੰ।
ਦਸਵੰਧ ਕਿੱਥੇ ਜਾ ਰਿਹਾ, ਮੰਨ ਲਓ ਇਹ ਗੱਲ।
ਹਾਂਜੀ,
ਬਿਲਕੁਲ ਭਾਜੀ। ਤੇ ਭਾਜੀ
ਸੋ ਜ਼ਰੂਰ ਇੱਕ ਵਾਰੀ ਵਿਜ਼ਿਟ ਕਰੋ ਤੁਸੀਂ, ਆ ਕੇ ਇੱਕ ਵਾਰ ਰੇਟ ਚੈੱਕ ਕਰੋ, ਸਿਸਟਮ ਚੈੱਕ ਕਰੋ, ਤੁਹਾਨੂੰ ਆਪੇ ਹੀ ਦੂਜੀ ਵਾਰ ਕਹਿਣ ਦੀ ਲੋੜ ਹੀ ਨਹੀਂ ਪੈਣੀ।
ਹੂੰ।
ਇਹ ਖੁੱਲ ਰਿਹਾ ਕਿੰਨਾ ਤਕੜਾ ਜ਼ਬਰਦਸਤ ਝੂਮਰ ਤੁਹਾਡੇ ਲਈ। ਦੇਖੋ ਨਾ, ਤੁਹਾਡੀ ਕੋਠੀ ਦੀ, ਤੁਹਾਡੇ ਮਕਾਨ ਦੀ ਸ਼ਾਨ ਹੀ ਚੇਂਜ ਕਰ ਦੂਗਾ।
ਹਾਂਜੀ
ਇੱਕ ਵਾਰੀ ਖੋਲ ਕੇ ਦਿਖਾਈਏ ਕਿੰਨਾ ਜ਼ਬਰਦਸਤ ਝੂਮਰ ਖੁੱਲ ਰਿਹਾ ਹੈਗਾ।
ਓਏ ਹੋਏ ਹੋਏ
ਔਰ ਜਦੋਂ ਲੱਗਿਆ ਹੋਊ ਘਰੋਂ ਤਾਂ ਪਿੰਡ ਦੇ ਰਿਸ਼ਤੇਦਾਰ ਸਾਰੇ ਪੁੱਛਣਗੇ ਵੀ ਕਿੱਥੋਂ ਲੈ ਕੇ ਆਂਦਾ।
ਬਾਈ, ਗੱਲਾਂ ਹੋਣਗੀਆਂ ਵੀ ਕਿੱਥੋਂ ਨੇ।
ਬਾਈ, ਐਡੇ ਐਡੇ ਪੀਸ ਭਾਜੀ।
ਹਾਂਜੀ, ਇਹ ਸਰਹੰਦ ਤੋਂ ਲੈ ਕੇ ਆਂਦਾ ਜੀ।
ਬਿਲਕੁਲ
ਹਰੇਕ ਬੰਦਾ ਕਹਿੰਦਾ ਸਰਹੰਦ ਜੀਟੀ ਰੋਡ ਤੋਂ।
ਵਾਹ ਜੀ ਵਾਹ।
ਭਾਜੀ, ਹਰੇਕ ਚੀਜ਼ ਦੀ ਸ਼ਿਪਿੰਗ ਕਰ ਦੋਗੇ ਜੀ?
ਹਰੇਕ ਚੀਜ਼ ਦੀ ਇੱਥੋਂ ਬਾਜ਼ਾਰ 'ਚ।
ਬਾਈ ਦੇਖੋ ਸਾਡੇ ਲਿੰਕ ਹੁੰਦੇ ਨੇ ਹਨਾ, ਸਾਡੇ ਕੋਲ ਟਰਾਂਸਪੋਰਟ ਵਾਲੇ ਡੇਲੀ ਆਉਂਦੇ ਨੇ, ਸਾਡੇ ਟਰਾਂਸਪੋਰਟਰ ਸਾਰੇ ਸ਼ਹਿਰਾਂ 'ਚ, ਪਿੰਡਾਂ 'ਚ, ਮੰਨ ਲਓ ਦੂਜੀਆਂ ਸਟੇਟਾਂ 'ਚ ਵੀ ਹੈਗੇ ਨੇ।
ਹਾਂਜੀ ਹਾਂਜੀ।
ਕਿੱਥੇ ਚੀਜ਼ ਮੰਗਾਉਣੀ ਆ ਤੁਹਾਨੂੰ ਉੱਥੇ ਚੀਜ਼ ਪਹੁੰਚ ਜੂਗੀ ਬਸ।
ਠੀਕ ਹੈ ਜੀ।
ਪਰ COD ਨਹੀਂ ਕਰਦੇ ਅਸੀਂ, ਐਡਵਾਂਸ ਪੇਮੈਂਟ ਆ ਸਾਰੀ, ਕਿਉਂਕਿ ਸਾਡਾ ਕੋਈ ਫੇਕ ਕੰਮ ਨਹੀਂ।
ਠੀਕ ਹੈ ਜੀ।
COD ਦੇ ਵਿੱਚ ਨਾ ਦੇਖੋ, ਜੇ 1000 ਰੁਪਏ ਦਾ ਬੂਟ ਹੈ ਤਾਂ COD ਵਾਲੇ 170 ਰੁਪਏ ਪਹਿਲਾਂ ਮੰਗਦੇ ਨੇ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
170 ਰੁਪਏ ਦੇ ਕੇ 150 ਤਾਂ ਅਸੀਂ ਕਮਾਉਣਾ, 170 ਸ਼ਿਪਿੰਗ ਦੇ ਕੇ ਫਿਰ ਤਾਂ ਤੁਹਾਨੂੰ 1200 ਦਾ ਲੱਗਣਾ।
ਬਿਲਕੁਲ
ਉਹ ਚੀਜ਼ ਨਹੀਂ, COD ਨਹੀਂ ਹੈਗੀ।
ਬਿਲਕੁਲ ਜੀ, ਬਿਲਕੁਲ।
ਤੁਸੀਂ
ਕਹਿਣ ਦਾ ਮਤਲਬ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਪਹਿਲਾਂ ਐਡਵਾਂਸ ਦੇਣਾ ਪੈਂਦਾ।
ਹਾਂ ਐਡਵਾਂਸ ਪੇਮੈਂਟ, ਐਡੇ ਬੰਦੇ ਦੇਖ ਕੇ 500-700 ਹਜ਼ਾਰ 5000 ਦਾ ਲਾਉਂ ਪਾ ਦਿੰਦਾ ਵੀ।
ਹਾਂਜੀ, ਬਿਲਕੁਲ ਬਿਲਕੁਲ। ਤੇ ਮੈਂ ਚਾਹਣਾ ਭਾਜੀ ਤੁਸੀਂ ਆਪਣਾ ਨੰਬਰ ਵੀ 4-5 ਵਾਰ ਜ਼ਰੂਰ ਬੋਲ ਦਿਓ।
ਹਾਂ,
ਬੋਲੋ ਸਰ ਨੰਬਰ।
700 ਪੂਰਾ 94 52 642।
ਇੱਕ ਵਾਰ ਫਿਰ ਬੋਲ ਦਿਓ ਜੀ।
794 52 642, 700 ਪੂਰਾ 94 52 642, 70094526 642।
142।
ਹਾਂ।
ਸਰ ਬਾਕੀ ਸਕਰੀਨ ਤੇ ਚੱਲ ਰਿਹਾ, ਇਹਨੂੰ ਨੋਟ ਕਰ ਲਓ ਸਕਰੀਨਸ਼ਾਟ।
ਪੱਟੀ ਲੈ ਲਓ ਇਹਨੂੰ ਨੋਟ ਕਰਕੇ, ਤੁਹਾਨੂੰ ਅੱਜ ਨਹੀਂ ਵੀ ਬੂਟਾਂ ਦੀ ਲੋੜ ਹੈ, ਨੰਬਰ ਸੇਵ ਕਰਕੇ ਰੱਖ ਲਓ, ਜਦੋਂ ਤੁਹਾਡਾ ਦਿਲ ਕਰੇ ਮੈਸੇਜ ਕਰ ਲਿਓ।
ਹੂੰ ਹੂੰ।
ਸਾਡਾ ਸਟਾਫ ਬੈਠਾ, ਬੈਕਅਪ ਬੈਠਾ, ਉਹ ਤੁਹਾਨੂੰ ਫੋਟੋਆਂ ਪਾ ਦੂ, ਆਪਣਾ ਸਾਈਜ਼ ਦੱਸ ਦਿਓ ਬਸ।
ਤੇ ਬਾਈ ਇੱਕ ਇਹਨਾਂ ਨੇ ਜਿਹੜੀ ਹੋਰ ਆਫਰ ਲਾਈ ਸੀਗੀ ਵੀ 31 ਮਾਰਚ ਨੂੰ ਜਿਹੜਾ ਇਹਨਾਂ ਨੇ ਪਲੈਟੀਨਾ ਮੋਟਰਸਾਈਕਲ ਕੱਢਣਾ, ਉਹ ਵੀ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਪਰਚੀ ਲੈ ਸਕਦੇ ਹੋ, ਉਹਨਾਂ ਨੂੰ ਸਕਰੀਨਸ਼ਾਟ ਮਾਰ ਕੇ ਭੇਜਣਾ।
ਜਿਹੜੇ ਤੁਸੀਂ ਕਿਸਮਤ 2-2 3-300 ਰੁਪਏ ਦੇ ਕੇ ਅਜਮਾਨੇ ਹੋ, ਸੋਨੇ ਦੇ ਸਿੱਕੇ ਲਈ ਜਮਾਨੇ, ਸਿਰਫ ਤੁਸੀਂ ਆ ਵੀਡੀਓ ਸ਼ੇਅਰ ਕਰਨੀ ਆ, ਉਹਦਾ ਸਕਰੀਨਸ਼ਾਟ ਤੁਹਾਨੂੰ ਪੇਜ ਤੇ ਡੇਟ ਦੇ ਦਾਂਗੇ। ਜਿਹੜਾ ਪੇਜ ਤੁਹਾਨੂੰ ਫੋਲੋ ਕਰਨ ਲਈ ਕਿਹਾ, ਪੇਜ ਫੋਲੋ ਕੀਤਾ ਹੋਵੇ, ਉਹ ਪੇਜ ਤੇ ਤੁਹਾਨੂੰ ਅਪਡੇਟ ਆ ਜੂਗੀ ਮੈਨੇਜਰ ਸਾਹਿਬ ਵੀ ਇੰਨੀ ਤਰੀਕ ਨੂੰ ਸਾਨੂੰ ਸਕਰੀਨਸ਼ਾਟ ਭੇਜ ਦਿਓ, ਤੁਹਾਡੇ ਕੂਪਨ ਕੱਟ ਕੱਟ ਭੇਜ ਦਾਂਗੇ।
ਹਾਂਜੀ ਹਾਂਜੀ।
ਹਾਂਜੀ।
ਕਰ ਦਿਓ ਬਾਈ ਵੀਡੀਓ ਸ਼ੇਅਰ। ਹੁਣ ਐਡਰੈਸ ਪੂਰਾ ਸਕਰੀਨ ਦੇ ਉੱਪਰ ਚੱਲ ਰਿਹਾ, ਵੀਡੀਓ ਜਰੂਰ ਸ਼ੇਅਰ ਕਰ ਦਿਓ ਬਾਈ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ।